ਮੈਨੂੰ ਉਕਸਾ ਕੌਣ ਸਕਦਾ? 17 ਸਾਲ ਮੇਰੇ ਵਿਆਹ ਨੂੰ ਹੋ ਗਿਆ ਹਨਾ, ਮੈਂ ਕੋਈ ਬੱਚੀ ਤਾਂ ਹੈ ਨਹੀਂ ਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਾਜ਼ੂਰੀ 'ਚ ਜਾ ਕੇ ਵੀ ਮੈਂ ਇਹ ਗੱਲ ਕਹਾਂਗੀ ਕਿ ਮੈਨੂੰ ਨਾ ਤਾਂ ਕਿਸੇ ਨੇ ਉਕਸਾਇਆ, ਨਾ ਮੈਂ ਕਿਸੇ ਤੋਂ ਪੈਸੇ ਲਏ ਆ। ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਮੈਂ ਉਹਨਾਂ ਦਾ ਨਾਮ ਲਿਆ। ਜਿਨ੍ਹਾਂ ਨੂੰ ਪਤਾ ਹੀ ਨਹੀਂ ਨਾ, ਇਹਨਾਂ ਨੇ ਉਹਨਾਂ ਤੇ ਇੰਨੇ ਵੱਡੇ ਆਰੋਪ ਲਾਤੇ, ਮੇਰੇ ਤੇ ਲਾ ਦਿੰਦੇ, ਮੈਂ ਇਹਨਾਂ ਦਾ ਸ਼ਰੇਆਮ ਨਾਮ ਲਿਆ ਸੀ। ਕਹਿੰਦੇ ਤੁਸੀਂ ਸ਼ਬਦ ਪਾਉਂਦੇ ਪਏ, ਤੁਸੀਂ ਮੈਨੂੰ 3 ਵਾਰ ਟੋਕਿਆ, ਤੁਸੀਂ ਵਾਰ-ਵਾਰ ਉਹਨਾਂ ਨੂੰ ਰਿਸਪੈਕਟਡ ਵੀ ਕਿਹਾ, ਬਟ ਮੇਰੇ ਵਾਸਤੇ ਗੁਰਬਾਣੀ ਤੋਂ ਉਹ ਤੋੜਦੇ ਪਏ ਨੇ। ਹੁਣ ਇਹਨਾਂ ਨੂੰ ਵਾਹਿਗੁਰੂ ਗੁਰਮੰਤਰ ਯਾਦ ਆ ਗਿਆ। ਇਹਨਾਂ ਦੀਆਂ ਮੇਰੇ ਕੋਲ ਆਡੀਓ ਵੀ ਪਈਆਂ ਵੀ ਗੁਰਮੰਤਰ 'ਚ ਤਾਂ ਧਿਆਨ ਦੇਣਾ ਹੀ ਨਹੀਂ ਹੈਗਾ। ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਉਹਨੂੰ ਜਿਹੜਾ ਵਾਹਿਗੁਰੂ ਆ ਹਨਾ, ਉਹ ਚੱਲ ਪੈਂਦਾ ਆ ਅੰਦਰ। ਫਿਰ ਇਹਨਾਂ ਨੇ ਵਿੱਚ ਜੇ ਵੀਡੀਓ 'ਚ ਜਾ ਕੇ ਕਿਹਾ ਹੈ ਵੀ ਧ੍ਰਿਗ ਉਹ ਜਿਹੜੇ ਨਾਮ ਦਿੰਦੇ ਨੇ ਸ਼ਬਦਾਂ ਵਾਲਾ।
ਵਾਹਿਗੁਰੂ ਨਾਮ ਆ ਨਾ, ਉਹ ਕਿਸੇ ਬੰਦੇ ਨੇ ਜਾਂ ਆਪਾਂ ਨਹੀਂ ਦਿੱਤਾ ਹੋਇਆ, ਪੰਜ ਪਿਆਰੇ ਨਾਮ ਦਿੰਦੇ ਨੇ। ਅਕਾਲ ਤਖਤ ਦੀ ਮਰਿਆਦਾ ਹੈਗੀ ਆ, ਜੇ ਤੁਸੀਂ ਉਸ ਨੂੰ ਹੀ ਕਹਿ ਰਹੇ ਹੋ।
ਆਪਣੇ ਗੁਰੂ ਨੂੰ ਭੰਡਦੇ ਪਏ ਨੇ, ਨਿਗੁਰੇ ਤਾਂ ਫਿਰ ਇਹੀ ਹੋ ਗਏ।
ਇਹ ਕਹਿੰਦੇ ਵੀ ਜਿਹੜਾ ਪੱਤਰਕਾਰ ਆ ਇਹ ਕਿਰਤ ਨਹੀਂ ਕਰਦਾ। ਵਾਹਿਗੁਰੂ ਮੈਨੂੰ ਇਹ ਦੱਸੋ, ਕੀ ਖੇਤੀ ਕਰਨਾ ਹੀ ਕਿਰਤ ਕਰਨਾ ਹੁੰਦਾ? ਮੈਨੂੰ ਕਹਿੰਦੇ ਤੁਸੀਂ ਆਪਦਾ ਨਾ ਐਡਰੈਸ ਦਿਓ, ਤੁਹਾਡੇ ਕੋਲ ਬੰਦੇ ਆਉਣਗੇ। ਹਾਂਜੀ,
ਇਹਨਾਂ ਨੇ ਕਿਹਾ ਨਾ ਨੱਕ, ਜਿੱਥੇ ਨੱਕ ਨਹੀਂ ਹੈਗਾ, ਨਹੀਂ ਦਿਖਦਾ ਨੱਕ, ਉਹ ਨਾਨਕ ਹੈ।
ਓ ਵਾਹਿਗੁਰੂ, ਤੁਹਾਨੂੰ ਕਾਹਲ ਆ ਵੀ ਪਰਮਾਤਮਾ ਨੂੰ ਵੇਖ ਲਈਏ, ਪਾ ਲਈਏ ਜਾਂ ਕੁਛ ਵੀ ਕਰ ਲਈਏ। ਜੇ ਇੰਨੀ ਜਲਦੀ ਮਿਲਦਾ ਹੁੰਦਾ ਤਾਂ ਕੀ ਲੋੜ ਸੀ ਨੌਵੇਂ ਪਾਤਸ਼ਾਹ ਨੂੰ 26 ਸਾਲ ਭੋਰੇ 'ਚ ਬਹਿ ਕੇ ਤਪ ਕਰਨ ਦੀ?
ਬਿਲਕੁਲ ਬਿਲਕੁਲ,
ਕੀ ਲੋੜ ਸੀ ਗੁਰੂ ਅੰਗਦ ਦੇਵ ਜੀ ਨੂੰ ਦੂਜੀ ਪਾਤਸ਼ਾਹੀ ਨੂੰ ਇੰਨਾ ਚਿਰ ਸਿਮਰਨ ਕਰਨ ਦੀ, ਹਨਾ?
ਹਾਂਜੀ ਬਿਲਕੁਲ।
ਕਿੰਨਾ ਕਿੰਨਾ ਤਪ ਕਰਿਆ ਉਹਨਾਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਜਦੋਂ ਸਿੱਧਾਂ ਨੇ ਪੁੱਛਿਆ ਵੀ ਤੁਹਾਡਾ ਗੁਰੂ ਕੌਣ ਹੈ, ਤਾਂ ਗੁਰੂ ਜੀ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹਨਾਂ ਨੇ ਕਿਹਾ ਵੀ ਸਾਡਾ ਗੁਰੂ ਸ਼ਬਦ ਹੈ, ਜਾਣੀ ਕਿ ਸਾਡੇ ਗੁਰੂ ਦਾ ਗੁਰੂ ਵੀ ਸ਼ਬਦ ਹੈ। ਸ਼ਬਦ ਦੇ ਵਿੱਚੋਂ ਸਿੱਖੀ ਪੈਦਾ ਹੋਈ ਹੈ। ਸ਼ਬਦ ਕੀ ਹੈ? ਉਹ ਸ਼ਬਦ ਕਹਿੰਦਾ ਸ਼ਬਦੇ ਧਰਤੀ ਸ਼ਬਦੇ ਆਕਾਸ਼, ਸ਼ਬਦੇ ਸ਼ਬਦ ਭਇਆ ਪ੍ਰਕਾਸ਼, ਸਗਲ ਸ੍ਰਿਸ਼ਟੀ ਸ਼ਬਦ ਕੇ ਪਾਸ਼ੇ ਨਾਨਕ ਸ਼ਬਦ ਘਟਾ ਘਟ ਵਾਸੇ। ਉਹ ਸ਼ਬਦ ਜਿਹੜਾ ਘਟ ਘਟ ਦੇ ਵਿੱਚ ਵਸ ਰਿਹਾ ਹੈ, ਉਹ ਧੁਨ ਦੇ ਰੂਪ 'ਚ ਕਹਿੰਦੇ ਨਾ ਜਿਹੜਾ ਨਾਮ ਦੇ ਰੂਪ 'ਚ ਚੱਲ ਰਿਹਾ ਹੈਗਾ। ਨਾਮ ਦੀ ਗੱਲ ਜੇ ਕਰੀਏ ਨਾ, ਨਾਮ ਕੇ ਧਾਰੇ ਖੰਡ ਬ੍ਰਹਿਮੰਡ, ਉਹ ਨਾਦੀ ਨਾਮ ਆ ਜਿਹਦੇ ਵਿੱਚੋਂ ਸਿੱਖੀ ਪ੍ਰਗਟ ਹੋਈ ਆ, ਉਹ ਸ਼ਬਦ ਆ ਜਿਹਦੇ ਚੋਂ ਸਿੱਖੀ ਪ੍ਰਗਟ ਹੋਈ ਆ। ਤੇ ਆਪਾਂ ਪਰਮਾਤਮਾ ਦੇ ਸਨਮੁਖ ਵੀ ਉਹ ਸ਼ਬਦ ਗੁਰੂ ਦੇ ਜ਼ਰੀਏ ਹੀ ਹੋਣਾ ਹੈ।
ਸਤਿ ਸ਼੍ਰੀ ਅਕਾਲ ਜੀ, 1 TV ਨਾਲ ਜੁੜ ਗਏ ਹੋ ਤੁਸੀਂ ਤੇ ਅਸੀਂ ਹਰ ਵਾਰ ਕਿਸੇ ਐਸੀ ਰੂਹ ਨਾਲ ਜੁੜਦੇ ਹਾਂ ਜਿਹੜੀ ਉਸ ਪਰਮਾਤਮਾ ਦੇ ਨਾਮ ਨਾਲ ਜੁੜੀ ਹੁੰਦੀ ਹੈ। ਪਿੱਛੇ ਜਿਹੇ ਅਸੀਂ ਇੱਕ ਵੀਡੀਓ ਕਰੀ ਸੀ ਕਿ ਗਲਤ ਧਿਆਨ ਲਾਉਣ ਦੇ ਨਾਲ ਹੋਇਆ ਨੁਕਸਾਨ। ਕਾਫੀ ਲੋਕਾਂ ਦੇ ਪੋਜ਼ਿਟਿਵ ਰਿਸਪੌਂਸ ਵੀ ਆਏ ਤੇ ਥੋੜ੍ਹਾ ਬਹੁਤਾ ਨੈਗੇਟਿਵ ਵੀ ਆਏ, ਪਰ ਉਸ ਵੀਡੀਓ ਦਾ ਇੱਕ ਰਿਸਪੌਂਸ ਆਇਆ ਜਿਹਨੇ ਜਿਹੜੀ ਮਤਲਬ ਵੀ ਥੋੜ੍ਹਾ ਜਿਹਾ ਕਾਫੀ ਉਥਲ-ਪੁਥਲ ਜਿਹੀ ਮਚਾਈ ਆ, ਕਾਫੀ ਦੁਵਿਧਾ ਵੀ ਖੜ੍ਹੀ ਕਰੀ ਆ ਤੇ ਕਹਿ ਲਓ ਵੀ ਉਸ ਦੇ ਬਾਬਤ ਹੀ ਅੱਜ ਇੱਕ ਇਹ ਵੀਡੀਓ ਦੁਬਾਰਾ ਕਰਨ ਲੱਗੇ ਆ, ਕਲੈਰਿਟੀ ਦੇਣ ਲੱਗੇ ਆ ਜਿਹੜੇ ਇਲਜ਼ਾਮਾਤ ਲਗਾਏ ਗਏ ਨੇ। ਸੋ ਉਹ ਭੈਣ ਜੀ ਇੱਕ ਵਾਰੀ ਫਿਰ ਤੋਂ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਗਤ ਕਰ ਲਈਏ, ਫਿਰ ਆਪਾਂ ਪ੍ਰੋਗਰਾਮ ਅੱਗੇ ਤੋਰਾਂਗੇ। ਭੈਣ ਦਲਜੀਤ ਕੌਰ ਜੀ, ਸਵਾਗਤ ਹੈ ਤੁਹਾਡਾ 1 TV ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਹਾਂਜੀ, ਤੁਸੀਂ ਭੈਣ ਜੀ ਦੱਸਿਆ ਸੀ ਕਿ ਤੁਹਾਡੇ ਨਾ ਸਰੀਰ ਦੇ ਉੱਤੇ, ਮਨ ਦੇ ਉੱਤੇ ਕਾਫੀ ਅਸਰ ਹੋਇਆ ਸੀ ਧਿਆਨ ਲਾਉਣ ਦੇ ਨਾਲ, ਪਰ ਜਿਨ੍ਹਾਂ ਦੇ ਉੱਤੇ ਕਹਿ ਲਓ ਤੁਸੀਂ ਜਿਨ੍ਹਾਂ ਬਾਰੇ ਗੱਲ ਕਰੀ ਸੀਗੀ ਤਾਂ ਉਹਨਾਂ ਨੇ ਕਾਫੀ ਯਾਨੀ ਕਿ ਮੇਰੇ ਬਾਰੇ ਵੀ ਬੋਲਿਆ, ਤੁਹਾਡੇ ਬਾਰੇ ਵੀ ਬੋਲਿਆ ਤੇ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਵੀ ਨਹੀਂ ਵੀਡੀਓ ਦੇ ਨਾਲ, ਉਹਨਾਂ ਬਾਰੇ ਵੀ ਕਾਫੀ ਕੁਝ ਬੋਲਿਆ, ਹਨਾ।
ਹਾਂਜੀ। ਹਾਂਜੀ ਵਾਹਿਗੁਰੂ ਜੀ। ਹਾਂਜੀ। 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 ਹਾਂਜੀ
ਸੋ ਪਹਿਲੀ ਗੱਲ ਤਾਂ ਇਹ ਉਹਨਾਂ ਨੇ ਕਿਹਾ ਵੀ ਤੁਹਾਨੂੰ ਉਕਸਾਇਆ ਗਿਆ।
ਹਾਂਜੀ।
ਕੀ ਤੁਹਾਨੂੰ ਉਕਸਾਇਆ ਗਿਆ ਸੀ?
ਵਾਹਿਗੁਰੂ ਜੀ, ਹੁਣ ਵੇਖੋ ਮੈਨੂੰ ਉਕਸਾ ਕੌਣ ਸਕਦਾ? 17 ਸਾਲ ਮੇਰੇ ਵਿਆਹ ਨੂੰ ਹੋ ਗਿਆ, ਹਨਾ, ਮੈਂ ਕੋਈ ਬੱਚੀ ਤਾਂ ਹੈ ਨਹੀਂ ਗੀ। ਮੈਨੂੰ ਉਕਸਾਉਣ ਵਾਲਾ ਕੌਣ ਆ ਵਾਹਿਗੁਰੂ ਜੀ?
ਮਤਲਬ
ਮੈਨੂੰ ਕਿਸੇ ਨੇ ਨਹੀਂ ਉਕਸਾਇਆ। ਜੋ ਮੇਰੇ ਨਾਲ ਸੱਚ ਵਾਪਰਿਆ, ਜੋ ਮੇਰੇ ਨਾਲ ਹੋਇਆ, ਮੈਂ ਦੱਸਦਾ। ਮੈਨੂੰ ਨਹੀਂ ਸੀ ਪਤਾ ਹੁਣ ਮੇਰਾ ਕਰਕੇ ਕਿਸੇ ਤੇ ਆਰੋਪ ਲੱਗਣਗੇ ਜਿਨ੍ਹਾਂ ਦਾ ਮੈਂ ਨਾਮ ਲਵਾਂਗੀ, ਔਰ ਜਿਨ੍ਹਾਂ ਦਾ ਮੈਂ ਨਾਮ ਲਿਆ ਨਾ, ਉਹਨਾਂ ਨੂੰ ਪਤਾ ਵੀ ਨਹੀਂ ਸੀ ਕਿ ਇਹ ਵੀਡੀਓ 'ਚ ਸਾਡਾ ਨਾਮ ਲੈ ਕੇ ਆਈ ਆ, ਤੇ ਇਹਨਾਂ ਨੇ ਉਹਨਾਂ ਤੇ ਵੀ ਆਰੋਪ ਲਾਤੇ ਨਜਾਇਜ਼ ਹੀ। ਫਿਰ ਇਹ ਚੈਲੰਜ ਕਰਦੇ ਪਏ ਨੇ ਸਾਧੂ ਹੋ ਕੇ, ਹਨਾ, ਜਿਹੜੇ ਹੁਣ ਮੈਂ ਉਹਨਾਂ ਦਾ ਨਾਮ ਨਹੀਂ ਲਾਂਗੀ। ਪਹਿਲਾਂ ਮੈਂ ਉਹਨਾਂ ਦਾ ਸ਼ਰੇਆਮ ਨਾਮ ਲੈਤਾ ਸੀ। ਹਾਂ, ਮੈਂ ਬੋਲਿਆ ਸੱਚ ਤੇ ਮੈਂ ਉਹਨਾਂ ਦਾ ਸ਼ਰੇਆਮ ਨਾਮ ਲੈਤਾ ਤਾਂ ਉਹਨਾਂ ਨੇ, ਹਨਾ, ਇੱਕ ਉਹ ਕ੍ਰੋਧ ਜਾਗ ਗਿਆ ਉਹਨਾਂ ਦੇ ਅੰਦਰ। ਉਹ ਇੱਕ ਤਾਂ ਉਹ ਕਹਿੰਦੇ ਮੇਰੇ 'ਚ ਹਉਮੈ ਨਹੀਂ ਹੈਗੀ, ਉਹਨਾਂ 'ਚ ਇੰਨਾ ਕੁ ਕ੍ਰੋਧ ਭਰਿਆ ਆ ਕਿ ਉਹਨਾਂ ਨੇ ਆਪਣੇ ਕੋਲੋਂ ਹੀ ਉਹ ਸਾਨੂੰ ਕਹਿੰਦੇ ਪ੍ਰੋਪੋਗੰਡਾ, ਉਹਨਾਂ ਨੇ ਆਪਣੇ ਮਨ ਘੜਤ ਬਣਾ ਕੇ ਕਿ ਇਹਨਾਂ ਨੇ ਪ੍ਰੋਪੋਗੰਡਾ ਬਣਾਇਆ ਸੀ। ਕਿਸੇ ਨੇ ਪ੍ਰੋਪੋਗੰਡਾ ਨਹੀਂ ਬਣਾਇਆ, ਨਾ ਮੈਨੂੰ ਕਿਸੇ ਨੇ ਉਕਸਾਇਆ ਸੀ। ਜੋ ਸੱਚ ਸੀ ਵਾਹਿਗੁਰੂ ਜੀ, ਮੈਂ ਉਹੀ ਬਿਆਨ ਕੀਤਾ, ਉਹ ਵੀ ਮੈਂ ਸੰਗਤ ਲਈ ਕਿ ਜੋ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਦੁਬਾਰਾ ਤੋਂ ਹੋਵੇ।
ਜਿਹੜਾ ਮਤਲਬ ਤੁਹਾਡੇ ਨਾਲ ਸਰੀਰ ਦੇ ਉੱਤੇ ਜਿਹੜਾ ਜਿਹੜਾ ਕੁਝ ਹੋਇਆ, ਉਹਦਾ ਕੋਈ ਸਬੂਤ ਪ੍ਰੂਫ ਹੈ ਵੀ ਤੁਸੀਂ ਦਵਾਈ ਲੈਂਦੇ ਰਹੇ ਹੋ ਜਾਂ ਕੁਝ ਹੋਰ?
ਬਿਲਕੁਲ ਬਿਲਕੁਲ ਹੈਗਾ ਵਾਹਿਗੁਰੂ ਜੀ। ਵੇਖੋ, ਜਦੋਂ ਇਹਨਾਂ ਨੇ ਮੇਰਾ ਧਿਆਨ ਲਵਾਇਆ ਨਾ ਵਾਹਿਗੁਰੂ ਜੀ, ਉਦਣ ਮੈਂ ਦੱਸਿਆ ਸੀ ਕਿ ਹਨਾ ਮੈਨੂੰ ਜਿਹੜਾ ਇਹਨਾਂ ਨੇ ਧਿਆਨ ਲਵਾਇਆ ਸੀ, ਅਸਰ ਮੇਰਾ ਉਦੋਂ ਹੀ ਸ਼ੁਰੂ ਹੋ ਗਿਆ। ਮੈਂ ਦੱਸਿਆ ਨਹੀਂ, ਮੇਰਾ ਜਦੋਂ ਧਿਆਨ ਲਵਾਇਆ ਮੇਰੀਆਂ ਨਰਵਸ ਨੂੰ ਉਦੋਂ ਹੀ ਹੋ ਗਿਆ ਸੀ, ਬਟ ਮੇਰਾ ਧਿਆਨ ਉਦੋਂ ਉੱਚ ਸੀਗਾ, ਮੇਰਾ ਸਰੀਰ 'ਤੇ ਤਾਂ ਧਿਆਨ ਹੈ ਹੀ ਨਹੀਂ ਸੀ। ਮੈਨੂੰ ਜਿਹੜਾ ਉਹਨਾਂ ਨੇ ਧਿਆਨ ਲਵਾਤਾ ਸੀ, ਮੇਰਾ ਧਿਆਨ ਉੱਧਰ ਹੋ ਗਿਆ ਸੀ। ਸਰੀਰ ਨੂੰ ਮੈਂ ਬੇਗੌਰਾ ਕਰਤਾ ਕਿ ਮੇਰਾ ਸਿਰ ਦੁਖਦਾ, ਵੈਸੇ ਹੀ ਦੁਖਦਾ ਹੋਣਾ, ਸਿਰ ਭਾਰੀ ਹੋ ਗਿਆ ਹਨਾ, ਸਾਰਾ ਬਰਡਨ ਜਿਹਾ ਹੋ ਗਿਆ ਸੀ ਤੇ ਮੈਂ ਉਹ ਗੌਰ ਨਹੀਂ ਕੀਤੀ।
ਤੇ ਇਹ ਕਹਿੰਦੇ ਪਏ ਨੇ ਕਿ ਹਨਾ ਧਿਆਨ ਤੋਂ ਬਾਅਦ ਇਹ ਭਰਮਾਂ 'ਚ ਪੈ ਗਈ। ਮੈਂ ਭਰਮ 'ਚ ਨਹੀਂ ਸੀ ਪਈ, ਮੈਂ ਸਗੋਂ ਭਰਮ 'ਚੋਂ ਨਿਕਲੀ ਹਨਾ। ਉਹ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰ ਹੈ ਜਿਹਦੇ ਅੱਗੇ ਮੈਂ ਅਰਦਾਸ ਬੇਨਤੀ ਕਰਦੀ ਸੀ, ਤੇ ਭਰਮ 'ਚੋਂ ਮੈਂ ਨਿਕਲੀ। ਤੇ ਇਹ ਕਹਿੰਦੇ ਆਕਾਰਾਂ ਨਾਲ ਜੁੜੀ ਹਨਾ, ਇਹਨੂੰ ਆਕਾਰਾਂ ਨਾਲ ਜੁੜਨ ਦਾ ਸ਼ੌਂਕ ਸੀ, ਇਹ ਆਕਾਰਾਂ ਕੋਲ ਗਈ। ਮੈਂ ਉਹਨਾਂ ਕੋਲ ਗਈ ਨਹੀਂ, ਮੈਂ ਉਹਨਾਂ ਨੂੰ ਕਾਲ ਹੀ ਕੀਤੀ ਸੀ ਭਾਈ ਸਾਹਿਬ ਜੀ ਨੂੰ, ਜਿਨ੍ਹਾਂ ਤੇ ਐਡਾ ਵੱਡਾ ਆਰੋਪ ਲਾਤਾ, ਉਹਨਾਂ ਨੂੰ ਪਤਾ ਵੀ ਨਹੀਂ ਸੀ ਭਾਈ ਸਾਹਿਬ ਜੀ ਨੂੰ। ਤੇ ਉਹਨਾਂ ਨੇ
ਭਾਈ ਭਾਈ ਸਿਮਰਨਜੀਤ ਸਿੰਘ ਟੋਹਾਣਾ ਬਾਰੇ ਕਹਿ ਰਹੇ ਸੀ ਕਿ ਕਹਿੰਦੇ ਗਲਤ ਬੋਲ ਰਹੇ ਸੀਗੇ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਤੁਸੀਂ ਉਹਨਾਂ ਦਾ ਨਾਮ ਲਿਆ ਵੀ ਕਿ ਬਿੱਲੀ ਥੈਲੇ ਚੋਂ ਬਾਹਰ ਨਿਕਲ ਆਈ।
ਹਾਂਜੀ ਹਾਂਜੀ, ਬਿੱਲੀ ਵਾਹਿਗੁਰੂ ਜੀ ਵੇਖੋ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ, ਅਸਲ ਬਿੱਲੀ ਤਾਂ ਫਿਰ ਇਹੀ ਬਾਹਰ ਨਿਕਲ ਆਏ ਨੇ ਹਨਾ। ਇਹਨਾਂ ਨੇ ਹੀ ਆਪਣੇ ਆਪ ਨੂੰ ਬਿੱਲੀ ਪ੍ਰੂਫ ਕੀਤਾ। ਇੱਕ ਐਵੇਂ ਦੀ ਵਰਡਿੰਗ ਯੂਜ਼ ਕਰਦੇ ਪਏ ਨੇ ਸਾਧੂ ਹੋ ਕੇ। ਉਹ ਸਾਧੂ ਨੇ ਤਾਂ ਫਿਰ ਆਪਣਾ ਸਾਧੂਪਨ ਵਿਖਾਇਆ ਸੀ ਮੈਨੂੰ ਕਿ ਸ਼ਬਦ ਗੁਰੂ ਮੈਨੂੰ ਦੇ ਦਿੱਤਾ, ਔਰ ਉਹਨਾਂ ਨੇ ਮੈਨੂੰ ਕੋਲ ਨਹੀਂ ਸੀ ਬੁਲਾਇਆ ਸਿਮਰਨਜੀਤ ਸਿੰਘ ਜੀ ਨੇ ਹਨਾ। ਐ ਨਹੀਂ ਕਿਹਾ ਕਿ ਮੈਂ ਨਾ ਮੈਂ ਉਹਨਾਂ ਦੀ ਵਾਹਿਗੁਰੂ ਜੀ ਪਰਸਨਲੀ ਕੋਈ ਸੰਗਤ ਕਰਦੀ ਸੀ, ਨਾ ਮੈਂ ਉਹਨਾਂ ਨਾਲ ਕਿਸੇ ਨੂੰ ਜੋੜਨਾ ਚਾਹੁੰਦੀ ਸੀ, ਨਾ ਮੇਰਾ ਕੋਈ ਪ੍ਰੋਪੋਗੰਡਾ ਸੀ, ਨਾ ਹੀ ਉਹਨਾਂ ਨੂੰ ਪਤਾ ਸੀ ਕਿ ਮੈਂ ਵੀਡੀਓ 'ਚ ਉਹਨਾਂ ਦਾ ਨਾਮ ਲੈਂਦੀ ਪਈ ਹਾਂ।
ਜਦੋਂ ਤੁਸੀਂ ਉਹਨਾਂ ਨੂੰ ਕਾਲ ਕਰੀ ਸੀ ਜਾਂ ਕੁਝ ਵੀ ਸੀ ਹਨਾ, 4 ਸਾਲ ਪਹਿਲਾਂ ਦੀ ਗੱਲ ਆ ਮੇਬੀ, ਤੇ ਤੁਸੀਂ ਸੰਗਤ ਕਰੀ ਉਹਨਾਂ ਦੀ ਜਾਂ ਕਿਵੇਂ ਉਹਨਾਂ ਨੂੰ ਫੋਲੋ ਕਰਿਆ ਜਾਂ ਕੀ ਸੀ?
ਹਾਂਜੀ ਹਾਂਜੀ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਨਾ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਕਿੰਨੇ ਧਿਆਨ ਲਵਾਇਆ, ਨਾ ਮੈਂ ਉਹਨਾਂ ਨੂੰ ਦੱਸਿਆ। ਮੈਂ ਹਾਂ ਇਹ ਜ਼ਰੂਰ ਦੱਸਿਆ ਕਿ ਵਾਹਿਗੁਰੂ ਜੀ ਕਿਸੇ ਨੇ ਮੇਰਾ ਧਿਆਨ ਲਵਾਤਾ ਹਨਾ। ਮੈਂ ਨਾ ਉਹਨਾਂ ਨੇ ਮੈਨੂੰ ਪੁੱਛਿਆ, ਨਾ ਮੈਂ ਉਹਨਾਂ ਨੂੰ ਦੱਸਿਆ। ਉਹਨਾਂ ਨੇ ਕਿਹਾ ਤੁਸੀਂ ਗੁਰਮੰਤਰ ਦ੍ਰਿੜ ਕਰਨਾ, ਜਿਹੜੀ ਅਸਲੀ ਸਾਧੂ ਦੀ ਨਿਸ਼ਾਨੀ ਆ। ਫਿਰ ਇਹ ਤਾਂ ਮੈਨੂੰ ਸਾਧੂ ਨਹੀਂ ਲੱਗੇ, ਫਿਰ ਪੂਰਨ ਸਾਧੂ ਤਾਂ ਉਹ ਸੀ। ਉਹਨਾਂ ਨੇ ਨਾ ਮੈਨੂੰ ਦੁਬਾਰਾ ਕਿਸੇ ਸੰਗਤ 'ਚ ਬੁਲਾਇਆ ਸੀ, ਨਾ ਮੈਨੂੰ ਕਿਸੇ ਗਰੁੱਪ 'ਚੋਂ ਉਹਨਾਂ ਨੇ ਕੱਢਿਆ, ਨਾ ਮੇਰੇ ਉਹਨਾਂ ਕੋਲ ਨੰਬਰ ਵੀ ਚਲਾ ਗਿਆ ਸੀ, ਨਾ ਉਹਨਾਂ ਨੇ ਮੈਨੂੰ ਕਾਲ ਕੀਤੀ। ਹਾਂ, ਉਹ ਗੁਰਮੰਤਰ ਦ੍ਰਿੜ ਕੀਤਾ ਮੈਂ, ਉਹ ਵੀ ਉਹਨਾਂ ਦੇ ਕਹਿਣ ਅਨੁਸਾਰ ਨਹੀਂ। ਉਹਨਾਂ ਨੇ ਕਿਹਾ ਸੀ ਸਹਿਜ 'ਚ ਕਰਨਾ, ਮੈਂ ਆਪਣੇ ਮਤੇ ਕੀਤਾ। ਸਗੋਂ ਮੈਂ ਕਰਦੀ ਤਾਂ ਸ਼ਾਇਦ ਮੈਂ ਠੀਕ ਰਹਿੰਦੀ।
ਤੁਸੀਂ ਤਾਂ ਕਰਿਆ ਵੀ, ਮਤਲਬ ਉਦੋਂ ਬਾਅਦ ਚ ਗੱਲ ਵੀ ਨਹੀਂ ਮੰਨੀ, ਉੱਚੀ ਕਰਿਆ ਸਿਮਰਨ ਨੇ ਹਨਾ।
ਹਾਂਜੀ ਹਾਂਜੀ, ਉਦੋਂ ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ।
ਹਾਂ, ਤੁਸੀਂ ਵੀਡੀਓ 'ਚ ਕਹਿੰਦੇ ਹੋ। ਇੱਕ ਉਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਪੱਤਰਕਾਰ ਤੁਹਾਡੇ ਮੂੰਹ ਦੇ ਵਿੱਚ ਸ਼ਬਦ ਪਾ ਰਿਹਾ ਗਾ, ਕੀ ਇਹ ਸਹੀ ਗੱਲ ਆ?
ਹਾਂਜੀ ਹਾਂਜੀ, ਵੇਖੋ ਵਾਹਿਗੁਰੂ ਜੀ ਏਡੀ ਵੱਡੀ ਹਨਾ, ਇਹ ਸਾਧੂ ਹੋ ਕੇ ਇਹ ਕਹਿੰਦੇ ਨੇ ਅਸੀਂ ਸੱਚ ਨਾਲ ਮਿਲਾਪ ਕਰਾਉਂਦੇ ਪਏ ਹਾਂ। ਫਿਰ ਸਾਧੂ ਤਾਂ ਐਵੇਂ ਨਹੀਂ ਬੋਲਦੇ ਹੈਗੇ ਹਨਾ। ਜੋ ਇਹਨਾਂ ਨੇ ਬਚਨ ਕਹੇ ਆਪਣੇ ਮਨ ਤੋਂ ਹੀ ਕਹਿ ਕਿ ਉਹ, ਮੈਂ ਵਾਹਿਗੁਰੂ ਜੀ ਕੋਈ ਬੱਚੀ ਨਹੀਂ ਹੈਗੀ, ਮੈਨੂੰ ਜੋ ਸੱਚ ਹੋਇਆ ਮੈਂ ਉਹ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੈਂ ਮੰਨਦੀ ਹਾਂ, ਸੱਚ ਦੇ ਸਨਮੁਖ ਹੋ ਕੇ ਕਹਿੰਦੀ ਹਾਂ ਹਨਾ ਕਿ ਮੈਨੂੰ ਕਿਸੇ ਨੇ ਉਕਸਾਇਆ ਨਹੀਂ, ਨਾ ਕਿਸੇ ਨੇ ਮੇਰੇ ਮੂੰਹ 'ਚ ਬੋਲ ਪਾਏ ਹਨਾ। ਇੰਨਾ ਝੂਠਾ ਇਹ ਆਰੋਪ ਆਪਣੇ ਮਨ ਤੋਂ ਬਣਾ ਕੇ ਕਹਿੰਦੇ ਪਏ ਨੇ, ਇੰਨਾ ਇੰਨਾ 'ਚ ਕ੍ਰੋਧ ਭਰਿਆ ਪਿਆ।
4-5 ਜਣਿਆਂ ਦਾ ਨਾਮ ਲਿਆ ਜੀ, ਕਈਆਂ ਨੂੰ ਤਾਂ ਜਾਣਦੇ ਵੀ ਨਹੀਂ।
4-5 ਜਣਿਆਂ ਦਾ। ਹਾਂਜੀ
ਇੱਕ ਤੁਹਾਨੂੰ ਦੱਸਦੇ ਵਿੱਚ ਕਮੈਂਟ ਕਰਦੇ ਨੇ ਕੋਈ ਨਵੀਂ ਕਰਕੇ ਨੇ, ਤੇ ਮੈਂ ਤਾਂ ਪਰਸਨਲੀ ਉਹਨਾਂ ਨੂੰ ਜਾਣਦਾ ਵੀ ਨਹੀਂ ਕੌਣ ਨੇ।
ਹਾਂਜੀ ਹਾਂਜੀ।
ਕਹਿੰਦੇ ਇਹ 4-5 ਜਣੇ ਮਿਲ ਕੇ ਸਾਡੇ ਤੇ ਇਹ ਕਰ ਰਹੇ ਨੇ।
ਇੱਕ ਭਾਈ ਸੁਖਦੇਵ ਸਿੰਘ ਜੀ ਦਾ ਇਹਨਾਂ ਨੇ ਨਾਮ ਲਿਆ ਔਰ ਉਹਨਾਂ ਨੂੰ ਪਤਾ ਤੱਕ ਵੀ ਨਹੀਂ ਹੈਗਾ। ਇਹ ਕਹਿੰਦੇ ਜੇ ਉਹ ਕਥਾ ਕਿਉਂ ਕਰਦਾ ਆ, ਜੇ ਉਹ ਕਹਿੰਦੇ ਇਹਨੂੰ ਬੱਚੀ ਨੂੰ ਇਹਨੇ ਕਿਹਾ ਕਿ ਇਹ ਅਕਾਲ ਪੁਰਖ ਨੀਗਾ। ਉਹਨੇ ਮੈਨੂੰ ਮਤਲਬ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਹਨਾ ਆਪਣੇ ਆਪ ਤੋਂ ਤੈਨੂੰ ਪਤਾ ਲੱਗੇ, ਆਪਣੇ ਆਪ ਤੋਂ ਤੇਰਾ ਪਿਆਰ ਬਣੇ ਹਨਾ।
ਕਿਤੇ ਇਹਨਾਂ ਨੇ ਕਿਹਾ ਵੀ ਇਹਨੇ ਉਹਨੂੰ ਅਕਾਲ ਪੁਰਖ ਦਾ ਹੀ ਨਹੀਂ ਪਤਾ, ਉਹ ਕਥਾ ਕਿਉਂ ਕਰਦਾ ਪਿਆ ਆ। ਤੇ ਉਹ ਕਥਾ ਜਦੋਂ ਕਰਦੇ ਆ ਨਾ ਵਾਹਿਗੁਰੂ ਜੀ, ਉਹ ਕਹਿੰਦੇ ਜਿੰਨੀ ਕੁ ਮੈਨੂੰ ਵਾਹਿਗੁਰੂ ਨੇ ਮੱਤ ਬੁੱਧੀ ਬਖਸ਼ੀ, ਮੈਂ ਉਹਦੇ ਅਨੁਸਾਰ ਕਥਾ ਕੀਤੀ। ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਮੈਂ ਉਹਨਾਂ ਦਾ ਨਾਮ ਲਿਆ। ਜਿਨ੍ਹਾਂ ਨੂੰ ਪਤਾ ਨਹੀਂ ਨਾ, ਇਹਨਾਂ ਨੇ ਉਹਨਾਂ ਤੇ ਇੰਨੇ ਵੱਡੇ ਆਰੋਪ ਲਾਤੇ, ਮੇਰੇ ਤੇ ਲਾ ਦਿੰਦੇ, ਮੈਂ ਇਹਨਾਂ ਦਾ ਸ਼ਰੇਆਮ ਨਾਮ ਲਿਆ ਸੀ, ਮੇਰੇ ਤੇ ਲਾ ਦਿੰਦੇ ਕਿਉਂਕਿ ਮੈਂ ਸੱਚ ਬੋਲਿਆ ਸੀ।
ਮੈਂ ਤਾਂ ਤੁਹਾਨੂੰ ਫਿਰ ਵੀ ਮੈਂ ਰੋਕ ਰਿਹਾ ਸੀ, ਮੈਂ ਕਿਹਾ ਜੇ ਤੁਹਾਨੂੰ ਦਿਖਾਤਾ।
ਬਿਲਕੁਲ ਬਿਲਕੁਲ, ਹਾਂ, ਉਹੀ ਕਹਿੰਦੇ ਤੁਸੀਂ ਸ਼ਬਦ ਪਾਉਂਦੇ ਪਏ, ਤੁਸੀਂ ਮੈਨੂੰ ਤਿੰਨ ਵਾਰ ਟੋਕਿਆ ਹਨਾ, ਤੁਸੀਂ ਵਾਰ-ਵਾਰ ਉਹਨਾਂ ਨੂੰ ਰਿਸਪੈਕਟਡ ਵੀ ਕਿਹਾ, ਬਟ ਮੇਰੇ ਵਾਸਤੇ ਤਾਂ ਜੋ ਮੈਂ ਤਾਂ ਸੱਚ ਹੀ ਮੰਨਦੀ ਹਾਂ, ਕਿਉਂਕਿ ਗੁਰਬਾਣੀ ਤੋਂ ਉਹ ਤੋੜਦੇ ਪਏ ਨੇ। ਹੁਣ ਇਹਨਾਂ ਨੂੰ ਵਾਹਿਗੁਰੂ ਗੁਰਮੰਤਰ ਯਾਦ ਆ ਗਿਆ। ਮੈਂ ਜਿੱਦਣ ਕਿਹਾ ਸੀ ਕਿ ਮੈਂ ਜਦੋਂ ਧਿਆਨ ਲਾਇਆ ਤਾਂ ਮੇਰਾ ਵਾਹਿਗੁਰੂ ਗੁਰਮੰਤਰ ਆਪ ਚੱਲ ਗਿਆ। ਹੁਣ ਇਹਨਾਂ ਨੇ ਕਿਹਾ ਹਾਂ ਗੁਰਮੰਤਰ ਚੱਲ ਪੈਂਦਾ ਆ ਜਦੋਂ ਅਸੀਂ ਸੱਚ ਨਾਲ ਧਿਆਨ ਲਵਾਉਂਦੇ। ਫਿਰ ਇਹ ਕਹਿੰਦੇ ਨੇ ਕਿ ਇਹਨਾਂ ਦੀਆਂ ਮੇਰੇ ਕੋਲ ਆਡੀਓ ਵੀ ਪਈਆਂ ਵੀ ਗੁਰਮੰਤਰ 'ਚ ਤਾਂ ਧਿਆਨ ਦੇਣਾ ਹੀ ਨਹੀਂ ਹੈਗਾ। ਤੇ ਫਿਰ ਵਾਹਿਗੁਰੂ ਨੇ ਤਾਂ ਲਾਸਟ ਅਖੀਰਲੇ ਸਵਾਸਾਂ ਤੱਕ ਕਿਹਾ ਕਿ ਜਪਣਾ ਆ ਰਾਮ ਅੱਲਾ ਵਾਹਿਗੁਰੂ ਹਨਾ ਜੋ ਵੀ। ਤੇ ਇਹਨਾਂ ਨੇ ਕਿਹਾ ਸੱਚ, ਬਸ ਉਹ ਸੱਚ 'ਚ ਧਿਆਨ ਲਾਣਾ ਆ। ਤੇ ਬਾਅਦ 'ਚ ਉਹਨੂੰ ਵਿੱਚ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਉਹਨੂੰ ਜਿਹੜਾ ਵਾਹਿਗੁਰੂ ਆ ਹਨਾ ਉਹ ਚੱਲ ਪੈਂਦਾ ਆ ਅੰਦਰ। ਫਿਰ ਇਹਨਾਂ ਨੇ ਵਿੱਚ ਜੇ ਵੀਡੀਓ 'ਚ ਜਾ ਕੇ ਕਿਹਾ ਹੈ ਵੀ ਧ੍ਰਿਗ ਉਹ ਜਿਹੜੇ ਨਾਮ ਦਿੰਦੇ ਨੇ ਸ਼ਬਦਾਂ ਵਾਲਾ ਹੈਂ ਇਹਨਾਂ ਨੇ।
ਇੱਥੇ ਮੈਂ ਤੁਹਾਨੂੰ ਰੋਕਣਾ ਚਾਹਾਂਗਾ ਪਿਆਰੀ ਸਾਧ ਸੰਗਤ ਜੀ, ਗੱਲ ਇਹ ਆ ਜਿਹੜਾ ਵਾਹਿਗੁਰੂ ਨਾਮ ਆ ਨਾ, ਉਹ ਕਿਸੇ ਬੰਦੇ ਨੇ ਜਾਂ ਆਪਾਂ ਨਹੀਂ ਕਰਿਆ ਹੋਇਆ, ਦਿੱਤਾ ਹੋਇਆ। ਪੰਜ ਪਿਆਰੇ ਨਾਮ ਦਿੰਦੇ ਨੇ। ਅਕਾਲ ਤਖਤ ਦੀ ਮਰਿਆਦਾ, ਜਦੋਂ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਬਖਸ਼ਦੇ ਨੇ ਨਾ, ਤਾਂ ਉਹ ਪੰਜ ਵਾਰੀ ਵਾਹਿਗੁਰੂ ਬੁਲਵਾਉਂਦੇ ਨੇ। ਇਹ ਵਾਹਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਦੋਂ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਹੈਗਾ, ਠੀਕ ਹੈ ਜੀ। ਸੋ ਇਹ ਸ਼ਬਦ ਕਿਸੇ ਨਿੱਜੀ ਸੰਸਥਾ ਨੇ ਜਾਂ ਕਿਸੇ ਵਿਅਕਤੀਗਤ ਤੌਰ 'ਤੇ ਨਹੀਂ ਦਿੱਤਾ ਹੋਇਆ, ਇਹ ਸਾਰੀ ਅਕਾਲ ਤਖਤ ਦੀ ਮਰਿਆਦਾ ਹੈਗੀ ਆ। ਜੇ ਤੁਸੀਂ ਉਸ ਨੂੰ ਹੀ ਕਹਿ ਰਹੇ ਹੋ ਕਿ ਗਲਤ ਹੈ, ਇਹ ਸ਼ਬਦ ਨਹੀਂ ਦੇਣਾ, ਜਾਂ ਇਹ ਤਾਂ ਫਿਰ ਗਲਤ ਹੈ ਨਾ ਜੀ।
ਬਿਲਕੁਲ ਗਲਤ ਹੈ ਵਾਹਿਗੁਰੂ ਜੀ। ਸਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਹਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਕੇ ਗਏ। ਹੁਣ ਵਿਸਾਖੀ ਆਉਣ ਵਾਲੀ ਹੈ। ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ ਕਿ ਗੁਰੂ ਮਾਨਿਓ ਗ੍ਰੰਥ, ਇਹ ਕਹਿੰਦੇ ਗੁਰੂ ਮਾਨਿਓ ਨਾਨਕ, ਵੀ ਆ ਨੱਕ ਨੂੰ ਗੁਰ ਇੱਥੇ ਹੀ ਹੈ ਧਿਆਨ ਲਾਣਾ, ਇਹੀ ਗੁਰ ਹੈ।
ਹੂੰ।
ਮੇਰਾ ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਜੀ ਹੈ ਵਾਹਿਗੁਰੂ ਜੀ। ਚਲੋ ਮੈਂ ਭਟਕ ਗਈ ਸੀ, ਇਹਨਾਂ ਨੇ ਹਨਾ ਗਰੁੱਪਾਂ ਚੋਂ ਕੱਢਿਆ ਜਿਵੇਂ ਕਿਵੇਂ ਕਰਕੇ, ਤੇ ਹਨਾ ਇਹਨਾਂ ਦਾ ਮੈਂ ਨਾਮ ਸ਼ਰੇਆਮ ਲੈਤਾ। ਚਲੋ ਇਹ ਹੁਣ ਮੇਰੇ ਤੇ ਆਰੋਪ ਲਾਉਣ ਲੱਗ ਪਏ, ਬਟ ਹੋਇਆ ਜੋ ਮੇਰੇ ਨਾਲ ਸੱਚ ਹੋਈ ਹਨਾ। ਮੇਰੇ ਵਾਸਤੇ ਗੁਰੂ ਤਾਂ ਗ੍ਰੰਥ ਸਾਹਿਬ ਜੀ ਆ। ਇਹਨਾਂ ਨੇ ਨੱਕ ਤੇ ਧਿਆਨ ਲਵਾਤਾ, ਹੁਣ ਇਹਨਾਂ ਨੇ ਨਾਨਕ ਅਰਥ ਵੀ ਖਤਮ। ਨਾਨਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਸੀ ਨਾ ਗੁਰੂ ਨਾਨਕ, ਇਹਨਾਂ ਨੇ ਕਿਹਾ ਨਾ ਨੱਕ, ਜਿੱਥੇ ਨੱਕ ਨਹੀਂ ਹੈਗਾ, ਨਹੀਂ ਦਿਖਦਾ ਨੱਕ, ਉਹ ਨਾਨਕ ਹੈ।
ਹਾਂਜੀ। ਓ ਵਾਹਿਗੁਰੂ, ਦੇਖੋ ਵਾਹਿਗੁਰੂ, ਹੈ ਨਾ, ਆਪਣੇ ਗੁਰੂ ਮਹਾਰਾਜ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਦੀ ਵੀ ਬੇਅਦਬੀ ਹੈ ਕਿਤੇ ਜਾ ਕੇ ਤੁਸੀਂ ਕਰ ਰਹੇ ਹੋ।
ਬਿਲਕੁਲ। ਨਾਲੇ ਗੁਰਬਾਣੀ ਦਾ ਇਸਤੇਮਾਲ ਵੀ ਕਰਦੇ ਪਏ ਨੇ, ਹਨਾ, ਯੂਜ਼ ਵੀ ਕਰਦੇ ਪਏ ਨੇ ਉਹ ਸੱਚ ਵਿਖਾਉਣ ਲਈ। ਚਲੋ ਮੰਨਿਆ ਤੁਹਾਡੀ ਕੋਈ ਵਿਧੀ ਜੁਗਤੀ ਹੋਏਗੀ ਇਹਨਾਂ ਦੀ ਸ਼ਾਇਦ, ਚਲੋ, ਬਟ ਗੁਰਬਾਣੀ ਨੂੰ ਕਿਉਂ ਉਹ ਕਰਦੇ ਪਏ ਨੇ ਆਪਣੇ ਹਿਸਾਬ ਨਾਲ?
ਵਾਹਿਗੁਰੂ ਇਹ ਨਾ, ਹਾਂ, ਇਹ ਨਾ ਇੱਕ ਤਰਾਟਕ ਵਿਧੀ ਹੁੰਦੀ ਆ ਯੋਗ ਦੇ ਵਿੱਚ, ਨਸਾਗਰਾ ਦ੍ਰਿਸ਼ਟੀ ਤਰਾਟਕਾ।
ਹਾਂਜੀ। ਹਾਂਜੀ।
ਮੈਂ ਇੱਕ ਵੀਡੀਓ ਵੀ ਕਰੀ ਹੋਈ ਆ, ਆਉਣ ਵਾਲੇ ਸਮੇਂ ਸ਼ਾਇਦ ਪੋਸਟ ਕਰਾਂ, ਉਹਦੇ 'ਚ ਥੋੜ੍ਹਾ ਜਿਹਾ ਜ਼ਿਕਰ ਆਇਆ ਤਰਾਟਕ ਬਾਰੇ। ਤਰਾਟਕ ਕੀ ਹੁੰਦਾ?
ਹਾਂਜੀ।
ਤਰਾਟਕ ਹੁੰਦਾ ਇੱਕ ਬਿੰਦੂ ਦੇ ਉੱਤੇ, ਚਾਹੇ ਉਹ ਦੀਵਾਰ 'ਤੇ ਲਗਾ ਲਓ, ਪੇਜ 'ਤੇ ਲਗਾ ਲਓ, ਚਾਹੇ ਨੱਕ 'ਤੇ ਧਿਆਨ ਦੇ ਲਓ, ਤਾਂ ਉਹ ਥੋੜ੍ਹਾ ਸਮਾਂ ਧਿਆਨ ਲਾਉਣ ਤੋਂ ਬਾਅਦ ਜਗਣ ਲੱਗ ਜਾਂਦਾ ਉਹ।
ਹਾਂਜੀ। ਹਾਂਜੀ।
ਸੋ ਇਹ ਤਰਾਟਕ ਜਿਹੜਾ ਹੈਗਾ ਨਾ, ਮਤਲਬ ਇਹਨੂੰ ਨੇਤਰਾਂ ਨੂੰ ਸਮ ਕਰਕੇ ਇਹ ਵਿਧੀ ਹੁੰਦੀ ਆ, ਠੀਕ ਹੈ।
ਹਾਂਜੀ। ਹਾਂਜੀ।
ਪਰ ਜੇ ਆਪਾਂ ਗੱਲ ਕਰੀਏ, ਆਪਾਂ ਤਾਂ ਇਹ ਜਿਹੜੀ ਆਹ ਆਪਣੀ ਸਰੀਰ ਆ ਨਾ, ਇਹਦੇ ਰੋਮ ਰੋਮ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਜਿਹੜਾ ਹੈਗਾ ਚੱਲ ਰਿਹਾ ਹੈਗਾ।
ਹਾਂਜੀ। ਹਾਂਜੀ।
ਇਹਨੂੰ ਮਨ ਨੂੰ ਨਿਰਮਲ ਕਰਨਾ, ਤਨ ਨੂੰ ਵੀ, ਤਨ ਵੀ ਪਾਰ ਕਰਨਾ, ਠੀਕ ਹੈ ਜੀ।
ਹਾਂਜੀ।
ਤਾਂ ਉਹ ਕਾਹਦੇ ਨਾਲ ਕਰਨਾ? ਵਾਹਿਗੁਰੂ ਗੁਰੂ ਮੰਤਰ ਨਾਲ ਕਰਨਾ।
ਹਾਂਜੀ।
ਜਦੋਂ ਮਨ ਮੰਨ ਗਿਆ, ਫਿਰ ਹੌਲੀ ਹੌਲੀ ਤੁਸੀਂ ਵਿਚਾਰਾਂ ਤੋਂ ਉੱਪਰ ਉੱਠ ਕੇ, ਜੇ ਆਪਾਂ ਗੱਲ ਕਰੀਏ ਭਾਈ ਸੇਵਾ ਸਿੰਘ ਤਰਮਾਲਾ ਜੀ ਬਾਰੇ ਵੀ, ਉਹਨਾਂ ਨੇ ਕਿਹਾ ਵੀ 365 ਦਿਨ ਦੇ ਵਿੱਚੋਂ ਉਹ 64 ਦਿਨ, 364 ਦਿਨ ਤਾਂ ਗੁਰਬਾਣੀ ਦੇ ਉਲਟ ਪ੍ਰਚਾਰ ਕਰਦੇ ਸੀ ਅਤੇ ਇੱਕ ਦਿਨ ਉਹ ਇਹ ਵਿਧੀ ਦੱਸ ਕੇ ਅਤੇ ਮਤਲਬ ਗੁਰਬਾਣੀ ਦੇ ਅਨੁਸਾਰ ਪ੍ਰਚਾਰ ਕਰਦੇ ਸੀ।
ਵਾਹਿਗੁਰੂ। ਹਾਂਜੀ, ਇਹਨਾਂ ਨੇ ਕਿਹਾ ਸੀ ਵੀਡੀਓ 'ਚ।
ਹੁਣ ਇੱਥੇ ਪਿਆਰੀ ਸਾਧ ਸੰਗਤ ਜੀ, ਤੁਸੀਂ ਬੜੇ ਹੀ ਸੂਝਵਾਨ ਹੋ, ਬੜੇ ਹੀ ਸਿਆਣੇ ਹੋ। ਇਹਨਾਂ ਨੇ ਇੱਕ ਇਹ ਗੱਲ ਵੀ ਕਹੀ ਕਿ ਭਾਈ ਸਿਮਰਨਜੀਤ ਸਿੰਘ ਟੋਹਾਣਾ ਜੀ ਤਾਂ ਨਿਗੁਰੇ ਨੇ ਜਾਂ ਕੁਛ ਵੀ ਕਿਹਾ। ਹੁਣ ਉਹ ਤਾਂ ਫਿਰ ਵੀ ਗੁਰੂ ਦਾ ਬਚਨ ਕਮਾ ਕੇ ਉਹੀ ਕਹਿ ਲਓ ਵੀ ਗੁਰਮੰਤਰ ਦ੍ਰਿੜ ਕਰਵਾ ਰਹੇ ਨੇ, ਪਰ ਇਹਨਾਂ ਨੇ ਤਾਂ ਆਪਣੇ ਗੁਰੂ ਨੂੰ ਵੀ ਨਹੀਂ ਛੱਡਿਆ।
ਗੁਰਮੰਤਰ ਹੀ ਦਿੱਤਾ ਉਹਨਾਂ ਨੇ ਮੈਨੂੰ। ਬਿਲਕੁਲ।
ਜੇ ਆਪਾਂ ਗੱਲ ਕਰੀਏ ਵੀ ਗੁਰੂ ਦੇ ਵੀ ਆਰੋਪ ਲਾ ਰਹੇ ਨੇ।
ਬਿਲਕੁਲ।
ਹੁਣ ਮੈਨੂੰ ਇਹ ਦੱਸੋ ਵਾਹਿਗੁਰੂ, ਨਿਗੁਰਾ ਕੌਣ ਹੋਇਆ?
ਹਾਂਜੀ। ਨਿਗੁਰੇ ਤਾਂ ਫਿਰ ਇਹੀ ਹੋ ਗਏ ਜਿਨ੍ਹਾਂ ਨੇ ਹਨਾ ਗੁਰੂ ਦੇ ਬਚਨ, ਆਪਣੇ ਹੀ ਗੁਰੂ ਦੇ ਬਚਨ ਨਹੀਂ ਕਮਾਏ, ਆਪਣੇ ਗੁਰੂ ਨੂੰ ਭੰਡਦੇ ਪਏ ਨੇ ਕਿ ਉਹ ਉਲਟ ਚੱਲਦੇ ਪਏ ਨੇ।
ਆਪਾਂ ਫਿਰ ਵੀ ਚੱਲ ਉਹਨਾਂ ਨੂੰ ਨਹੀਂ ਕਹਿੰਦੇ, ਆਪਾਂ ਤਾਂ ਨਾਲੇ ਫਿਰ ਵੀ ਸੰਸਾਰੀ ਆ ਜਾਂ ਜਿਵੇਂ ਵੀ ਆ, ਆਪਾਂ ਕੋਈ ਦਾਅਵਾ ਨਹੀਂ ਕਰਦੇ ਕੋਈ ਬ੍ਰਹਮ ਗਿਆਨੀ ਹੋਣ ਦਾ, ਸਾਧੂ ਸੰਤ ਹੋਣ ਦਾ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦੀ ਇੱਕ ਵੀਡੀਓ ਆ ਜਿਹਦੇ ਵਿੱਚ ਉਹ ਇਹ ਦਾਅਵਾ ਵੀ ਕਰਦੇ ਨੇ ਕਿ ਮੈਂ ਪੂਰਨ ਹੋ ਗਿਆ।
ਹਾਂਜੀ। ਹਾਂਜੀ।
ਠੀਕ ਹੈ ਵਾਹਿਗੁਰੂ, ਜੇ ਤੁਸੀਂ ਪੂਰਨ ਹੈਗੇ ਹੋ ਤਾਂ ਤੁਹਾਨੂੰ ਇੱਦਾਂ ਦੇ ਬਚਨ ਨਹੀਂ ਵਰਤਣੇ ਚਾਹੀਦੇ ਸੀ।
ਐਵੇਂ ਦੇ ਨਹੀਂ ਬੋਲਣੇ ਚਾਹੀਦੇ। ਇਹਨਾਂ ਨੇ ਸਿਮਰਨਜੀਤ ਸਿੰਘ ਟੋਹਾਣਾ ਨੂੰ ਚੈਲੰਜ ਵੀ ਕਰਤਾ ਆ, ਹਨਾ, ਸੁਖਦੇਵ ਸਿੰਘ ਜੀ ਹੁਣ, ਜਿਨ੍ਹਾਂ ਨੂੰ ਕਿ ਪਤਾ ਵੀ ਨਹੀਂ ਕਿ ਸਾਡੇ ਬਾਰੇ ਕੀ ਹੋਇਆ, ਕਿੰਨੇ ਨਾਮ ਲਿਆ। ਔਰ ਪੂਰਨ ਸਾਧੂ ਤਾਂ ਵਾਹਿਗੁਰੂ ਜੀ ਕਿਸੇ ਨੂੰ ਚੈਲੰਜ ਨਹੀਂ ਕਰਦੇ। ਪੂਰਨ ਸਾਧੂ, ਸਾਧੂ ਦੀ ਤਾਂ ਕਮਾਈ ਬੋਲਦੀ ਹੈ ਵਾਹਿਗੁਰੂ ਜੀ, ਸਾਧੂ ਆਪ ਨਹੀਂ ਬੋਲਦਾ। ਇਹ ਸਾਧੂ ਕਿੱਧਰੋਂ ਆ ਕੇ ਮਤਲਬ ਇਹਨਾਂ ਨੇ ਕਿਵੇਂ ਦੇ ਸ਼ਬਦ ਬੋਲੇ, ਬਿੱਲੀ ਤੋੜੇ ਬਿੱਲੀ ਤਾਂ ਇਹਨਾਂ ਨੇ, ਮੈਂ ਨਹੀਂ ਕਹਿਣਾ ਚਾਹੁੰਦੀ, ਮੈਂ ਨਹੀਂ ਚਾਹੁੰਦੀ ਕਿ ਦੁਬਾਰਾ ਤੋਂ ਕੰਟਰੋਵਰਸੀ ਹੋਏ। ਮੈਂ ਇੱਕ ਕਲੀਅਰ ਕਰਨਾ ਚਾਹੁੰਦੀ ਕਿ ਮੈਨੂੰ ਕਿਸੇ ਨੇ ਉਕਸਾਇਆ ਨਹੀਂ, ਹਨਾ, ਬਟ ਇਹਨਾਂ ਦੇ ਸਾਧੂਆਂ ਵਾਲੇ ਹੈ ਨਹੀਂਗੇ ਵਾਹਿਗੁਰੂ ਜੀ।
ਨਹੀਂ, ਆਪਾਂ ਚਲੋ ਕੰਟਰੋਵਰਸੀ ਤੋਂ ਤਾਂ ਦੂਰ ਹੀ, ਜੇ ਕਰਨੀ ਹੁੰਦੀ ਨਾ ਇੱਦਾਂ ਤਾਂ ਆਪਾਂ ਨਾਲੋਂ ਨਾਲ ਵੀਡੀਓ ਕਰਦੇ।
ਬਿਲਕੁਲ।
ਸਾਧ ਸੰਗਤ ਜੀ, ਆਪਾਂ ਫਿਰ ਵੀ ਸਮਾਂ ਲੈ ਕੇ ਨਾ ਥੋੜ੍ਹਾ ਜਿਹਾ ਆਰਾਮ ਨਾਲ, ਹਫ਼ਤਾ ਮੈਨੂੰ ਲੱਗਦਾ 5, 7, 6 ਦਿਨ ਹੋ ਗਏ ਹੋਣਗੇ, ਹੈ ਨਾ।
ਹਾਂਜੀ।
ਤਾਂ ਇਹ ਸਿਰਫ ਇੱਕ Clarification ਸੀ, ਠੀਕ ਹੈ, ਵੀ ਆਪਾਂ ਕਿਸੇ ਦੇ ਕਹੇ ਤੇ ਕੁਛ ਨਹੀਂ ਕੀਤਾ। ਸਾਨੂੰ ਰੈਂਡਮਲੀ ਭੈਣ ਜੀ ਟੱਕਰੇ, ਮੈਨੂੰ ਇਹਨਾਂ ਦਾ ਇੰਟਰਵਿਊ ਕਰਤਾ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਭਾਈ ਸਿਮਰਨਜੀਤ ਸਿੰਘ ਟੋਹਾਣਾ ਦਾ ਵੀ ਨਾਮ ਲੈਣਗੇ ਵਿੱਚ ਵੀ।
ਹਾਂਜੀ, ਸਗੋਂ ਜਦੋਂ ਮੈਂ ਸੁਖਵਿੰਦਰ ਸਿੰਘ ਜੀ ਦਾ ਨਾਮ ਲਿਆ, ਤੁਸੀਂ ਉਦੋਂ ਵੀ ਮੈਨੂੰ ਟੋਕਿਆ ਸੀਗਾ ਤੇ ਨਾਲ।
ਮੈਂ ਤਾਂ ਇਹ ਵੀ ਕਿਹਾ ਵੀ ਤੁਸੀਂ ਕਿਸੇ ਤੇ ਆਰੋਪ ਲਾ ਰਹੇ ਹੋ, ਮੰਨ ਲਓ ਜੇ ਉਹਨਾਂ ਨੇ ਤੁਹਾਨੂੰ ਵਿਖਾਤਾ ਪਿੱਛੇ ਕੀ ਰਹਿ ਗਿਆ।
ਹਾਂਜੀ ਹਾਂਜੀ
ਮੈਂ ਤਾਂ ਉਹਨਾਂ ਦੇ ਪੋਜ਼ੀਟਿਵ ਕਿਹਾ ਹਨਾ, ਇਹਨਾਂ ਨੇ ਫਿਰ ਵੀ ਮੈਨੂੰ ਚਲੋ।
ਹਾਂਜੀ। ਬਟ ਮੈਂ ਵੀ ਸੱਚ ਹੀ ਦੱਸਿਆ ਜੋ ਮੇਰੇ ਨਾਲ ਹੋਇਆ ਸੀ ਵਾਹਿਗੁਰੂ ਜੀ, ਮੈਂ ਕੋਈ ਆਪਣੇ ਕੋਲੋਂ ਨਹੀਂ ਜਿਹੜੀਆਂ ਜੋ ਜੋ ਮੇਰੇ ਨਾਲ ਹੋਇਆ। ਇਹ ਕਹਿੰਦੇ ਹੱਸ ਕੇ ਕਹਿੰਦੀ ਪਈ ਆ, ਹਨਾ, ਇਹ ਨੂੰ ਕੋਈ ਦੁੱਖ ਤਾਂ ਲੱਗਦਾ ਨਹੀਂ ਹੈਗਾ। ਵਾਹਿਗੁਰੂ ਜੀ, ਮੈਂ ਕੋਈ ਕਿਸੇ ਤੋਂ ਸਿੰਪਥੀ ਲੈਣ ਲਈ ਨਹੀਂ ਸੀ ਆਈ ਇੱਥੇ ਕਿ ਮੈਂ ਹੁਣ ਰੋ ਕੇ ਵਿਖਾਵਾਂ ਕਿਸੇ ਨੂੰ। ਮੈਂ ਇਹਨਾਂ ਤੇ ਜੋ ਸੱਚ ਹੋਇਆ, ਮੈਂ ਨਹੀਂ ਸੀ ਚਾਹੁੰਦੀ ਕਿ ਸੰਗਤ ਨਾਲ, ਮੈਂ ਭੁੱਲ ਗਈ ਸੀ ਉਦੋਂ ਤਾਂ, ਮੈਂ ਪਹਿਲਾਂ ਵੀ ਕਿਹਾ, ਇਹ ਦੁਬਾਰਾ ਤੋਂ ਮੈਨੂੰ ਗਰੁੱਪਾਂ 'ਚ ਜੁਆਇਨ ਕਰਾਉਂਦੇ ਪਏ ਨੇ ਗਰੁੱਪ।
ਹੂੰ
ਇਹ ਕਹਿੰਦੇ ਸਿਮਰਨਜੀਤ ਸਿੰਘ ਜੀ ਦੀ ਸੰਗਤ ਇੱਧਰ ਆ, ਇਹਨਾਂ ਨੂੰ ਇੰਨਾ ਧਿਆਨ ਹੁੰਦਾ ਵੀ ਕੌਣ ਹੁੰਦਾ ਪਿਆ, ਕੌਣ ਜਾਂਦਾ। ਸਿਮਰਨਜੀਤ ਸਿੰਘ ਜੀ ਨੂੰ ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਇੰਨਾ ਵੀ ਧਿਆਨ ਹੋਏਗਾ, ਕਿਉਂਕਿ ਜਿਨ੍ਹਾਂ ਨੇ ਮੈਨੂੰ ਨਹੀਂ ਦੁਬਾਰਾ ਕਾਲ ਕਰਕੇ ਕੁਛ ਦੱਸਿਆ ਪੁੱਛਿਆ ਹਨਾ, ਉਹ ਸੰਗਤ ਨੂੰ ਕਿੱਥੇ ਖਿੱਚਦੇ ਹੋਣਗੇ ਆਪਣੇ ਵੱਲ। ਤੇ
ਵਾਹਿਗੁਰੂ, ਇੱਕ ਗੱਲ ਹੋਰ ਆ, ਇੱਕ ਤੁਸੀਂ ਸੱਚ ਇਹ ਵੀ ਦੱਸ ਰਹੇ ਸੀ, ਚਲੋ ਹੁਣ ਉਹ ਵੀ ਕਲੀਅਰ ਕਰ ਦਿਓ ਵੀ ਤੁਸੀਂ ਕਿਤੇ ਡਾਕਟਰ ਕੋਲ ਦਵਾਈ ਲੈਣ ਗਏ ਹੋ, ਕੋਈ ਪ੍ਰੂਫ ਸਬੂਤ ਹੈ ਤੁਹਾਡੇ ਕੋਲ?
ਬਿਲਕੁਲ ਹੈਗੇ ਆ ਵਾਹਿਗੁਰੂ ਜੀ। ਮੈਂ ਪਹਿਲਾਂ ਤਾਂ ਵਾਹਿਗੁਰੂ ਜੀ ਵਾਲੀਆ ਡਾਕਟਰ ਏ, ਮਾਨਸਿਕ ਡਾਕਟਰ ਏ, ਉਹਦੇ ਕੋਲੋਂ ਦਵਾਈ ਲਈ। ਪਹਿਲਾਂ ਤੇ ਮੈਂ ਵਾਹਿਗੁਰੂ ਜੀ ਐਵੇਂ ਹੀ ਕਿਸੇ ਛੋਟੇ ਮੋਟੇ ਜਿਹੜੇ ਆਪਣੇ ਹੁੰਦੇ ਆ ਉੱਥੋਂ ਦਵਾਈ ਲੈਂਦੀ ਰਹੀ।
ਹੈ।
ਉਹ ਕਹਿੰਦੇ ਤੁਸੀਂ ਉਹਦੇ ਕੋਲ ਜਾਓ, ਤੈਨੂੰ ਕੋਈ ਸਰੀਰਕ ਨਹੀਂ, ਤੈਨੂੰ ਮਾਨਸਿਕ ਰੋਗ ਏ।
ਹੂੰ
ਤੇ ਹੋਇਆ ਵੀ ਵਾਹਿਗੁਰੂ ਜੀ ਮੈਨੂੰ ਧਿਆਨ ਲਾਉਣ ਦੇ ਨਾਲ ਹੀ ਆ ਉਹ ਰੋਗ, ਹਨਾ।
ਹੂੰ
ਉਹ ਮੈਂ ਪਹਿਲਾਂ ਚਾਅ ਚਾਅ 'ਚ ਧਿਆਨ ਲਾਉਂਦੀ ਰਹੀ, ਮੈਂ ਇਗਨੋਰ ਕਰਦੀ ਰਹੀ ਇਹ ਚੀਜ਼ ਨੂੰ ਕਿ ਸਿਰ ਭਾਰਾ ਆ, ਹਨਾ, ਦਿਖਣਾ ਘੱਟ ਹੋ ਗਿਆ ਜਾਂ ਨਿਗਾਹ 'ਤੇ ਅਸਰ ਪੈਂਦਾ। ਮੈਂ ਉਹ ਚੀਜ਼ ਦੀ ਗੌਰ ਨਹੀਂ ਕੀਤੀ ਕਿਉਂਕਿ ਮੇਰਾ ਉਦੋਂ ਫੋਕਸ ਮੇਰਾ ਉੱਥੇ ਧਿਆਨ 'ਤੇ ਸੀਗਾ।
ਹੂੰ
ਤੇ ਜਦੋਂ ਮੈਂ ਧਿਆਨ ਲਾਉਣਾ ਛੱਡਿਆ ਹਨਾ, ਤੇ ਮੈਂ ਫਿਰ ਹਨਾ ਡਾਕਟਰਾਂ ਵੱਲ, ਪਹਿਲਾਂ ਤਾਂ ਮੈਂ ਭਾਈ ਸਾਹਿਬ ਜੀ ਨੂੰ ਪਰੇਸ਼ਾਨ ਮੈਂ ਰਹਿੰਦੀ ਸੀ। ਭਾਈ ਸਾਹਿਬ ਜੀ ਨੇ ਮੈਨੂੰ ਗੁਰਮੰਤਰ ਹੀ ਦਿੱਤਾ ਔਰ ਗੁਰਮੰਤਰ ਨਾਲ ਜਪਣ ਨਾਲ ਨਾ ਵਾਹਿਗੁਰੂ ਜੀ ਮੇਰਾ ਦੁੱਖ ਦੂਰ ਹੀ ਹੋਇਆ ਸੀ। ਜਦੋਂ ਮੈਂ ਜਪਿਆ ਸੀ ਨਾ ਬਹਿ ਕੇ, ਮੈਨੂੰ ਕੋਈ ਦੁੱਖ ਯਾਦ ਨਹੀਂ। ਹੁਣ ਵੀ ਵਾਹਿਗੁਰੂ ਜੀ ਜਿੱਦਾਂ ਮੈਂ ਜਪਦੀ ਹਾਂ ਤਾਂ ਮੈਂ ਬਿਲਕੁਲ ਠੀਕ ਰਹਿੰਦੀ, ਜੇ ਮੈਂ ਨਾ ਜਪਾਂ ਫਿਰ ਮੈਨੂੰ ਹਨਾ ਉਹ ਹੁੰਦਾ ਆ। ਤੇ ਗੁਰਮੰਤਰ ਜਪਣ ਨਾਲ ਕਿਹੜਾ ਦੁੱਖ ਕਿਹੜਾ ਰੋਗ ਮੈਨੂੰ ਕੁਛ ਯਾਦ ਨਹੀਂ ਰਹਿੰਦਾ। ਬਾਕੀ ਉਦੋਂ ਮੈਂ ਗਈ ਡਾਕਟਰ ਕੋਲ, ਜਿਹੜੇ ਮਤਲਬ ਮੇਰੇ ਨੇੜੇ ਦੇ ਡਾਕਟਰ ਸੀ, ਉਹਨਾਂ ਨੇ ਮੈਨੂੰ ਮਾਨਸਿਕ ਡਾਕਟਰ ਕੋਲ ਭੇਜਿਆ ਤੇ ਉਹਨੇ ਮੈਨੂੰ ਵਾਹਿਗੁਰੂ ਜੀ ਸਾਲ ਮੇਰੀ ਦਵਾਈ ਚੱਲੀ ਆ ਉਹ ਐਲੋਪੈਥਿਕ, ਇੱਕ ਸਾਲ ਉੱਥੇ ਦਵਾਈ ਚੱਲੀ, ਉਹ ਵੀ ਰਿਕਾਰਡ ਮੈਂ ਕਢਵਾ ਕੇ ਦੇ ਸਕਦੀ ਹਾਂ, ਮੇਰੇ ਕੋਲ ਹੈਗਾ ਵੀ ਆ ਹੁਣ।
ਹੂੰ ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਉੱਥੋਂ ਮੈਨੂੰ ਨਹੀਂ ਅਸਰ ਪਿਆ। ਤੇ ਹਾਂਜੀ ਹੈਗਾ ਵਾਹਿਗੁਰੂ ਜੀ।
ਤੁਸੀਂ ਦਿਖਾ ਵੀ ਸਕਦੇ ਹੋ ਜੇ ਤੁਹਾਡੇ ਕੋਲ ਹੈ ਤਾਂ ਕੋਈ ਸਬੂਤ।
ਤੇ ਫਿਰ ਉਸ ਤੋਂ ਬਾਅਦ ਇਹ ਤੋਂ ਤਾਂ ਹਜੇ ਵੀ ਜ਼ਿਆਦਾ ਵਾਹਿਗੁਰੂ ਜੀ ਘਰੇ ਸਨ। ਤੇ ਇਹ ਵਾਹਿਗੁਰੂ ਜੀ CT scan ਜਿਹੜਾ ਕਰਵਾਇਆ ਸੀ ਉਹ, ਉਸ ਤੋਂ ਬਾਅਦ ਮੈਂ ਵਾਹਿਗੁਰੂ ਜੀ ਹੋਮਿਓਪੈਥਿਕ ਵਾਲੇ ਕੋਲ ਵੀ ਗਈ ਹਾਂ, ਹਨਾ, ਸਾਲ ਉੱਥੇ ਦਵਾਈ ਚੱਲੀ ਔਰ ਉੱਥੇ ਰਜਿਸਟਰ 'ਚ ਮੇਰਾ ਇਹ ਵੀ ਰਿਕਾਰਡ ਪਿਆ ਆ, ਉੱਥੇ ਲਿਖਿਆ ਜਾਂਦਾ ਕਿ ਤੁਹਾਨੂੰ ਕੀ ਐਵੇਂ ਦਾ ਹੋਇਆ ਕਿ ਜਿਹਦੇ ਨਾਲ ਤੁਹਾਡਾ, ਮੈਂ ਉੱਥੇ ਇਹ ਲਿਖਿਆ ਵੀ ਹੋਇਆ ਉਹ ਰਜਿਸਟਰ 'ਚ। ਅੱਜ ਜਾ ਕੇ ਰਿਕਾਰਡ ਕਢਵਾ ਲਈ, ਉਹਨਾਂ ਨੇ ਦੇ ਹੀ ਦੇਣਾ ਆ।
ਡਾਕਟਰ ਸਿੱਧੂ ਹੋਮਿਓਪੈਥਿਕ ਹੈ, ਤੇ ਜਦੋਂ ਵੀ ਮੈਂ ਉਹਨਾਂ ਨੂੰ ਕਹਾਂਗੀ, ਉਹਨਾਂ ਨੇ ਉੱਥੇ ਮੈਨੂੰ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਨਾਲ ਐਵੇਂ ਦਾ ਹੋਇਆ ਕੀ, ਕਿ ਜਿਹੜਾ ਤੇਰਾ ਹਨਾ ਇਹ ਤੈਨੂੰ ਝਟਕੇ ਲੱਗਣ ਲੱਗ ਗਏ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਐਵੇਂ ਕਿਸੇ ਨੇ ਧਿਆਨ ਲਵਾਤਾ ਸੀ। ਅੱਜ ਵੀ ਉਹ ਰਜਿਸਟਰ ਦੇ ਵਿੱਚ ਹੈਗਾ ਆ।
ਕਢਵਾ ਸਕਦੇ ਹਾਂ?
ਬਿਲਕੁਲ ਵਾਹਿਗੁਰੂ ਜੀ, ਜਦੋਂ ਮਰਜ਼ੀ।
ਲਿਖਤੀ ਰੂਪ 'ਚ ਦਰਜ ਸੀਗਾ ਵੀ ਤੁਸੀਂ ਧਿਆਨ ਲਾਇਆ, ਤੁਹਾਡਾ ਮਾਨਸਿਕ ਸੰਤੁਲਨ ਵਿਗੜਿਆ।
ਬਿਲਕੁਲ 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 ਵਾਹਿਗੁਰੂ ਜੀ, ਕਢਵਾ ਸਕਦੀ ਹਾਂ।
ਭੈਣ ਜੀ ਦਾ ਕਹਿਣਾ ਕਿ ਤੁਸੀਂ ਰਜਿਸਟਰ 'ਚੋਂ ਕਢਵਾ ਵੀ ਸਕਦੇ ਹੋ, ਜਿੱਥੋਂ ਇਹਨਾਂ ਦੀ ਦਵਾਈ ਚੱਲੀ ਉੱਥੇ ਬਕਾਇਦਾ ਉਸ ਡੇਟ 'ਚ ਰਜਿਸਟਰ 'ਤੇ ਦਰਜ ਹੋਊਗਾ। ਇੱਕ ਦੋ ਰਿਪੋਰਟਾਂ ਨੇ ਜਿਹੜੀਆਂ ਵਿਖਾਈਆਂ ਨੇ, ਇਹ ਸਾਡੇ ਕੋਲੇ ਆਈਆਂ ਨੇ। ਸੀਟੀ ਸਕੈਨ ਆ,
ਸੀਟੀ ਸਕੈਨ ਵੀ ਉਹ ਹੋਮਿਓਪੈਥਿਕ ਵਾਲੇ ਨੇ ਕਰਵਾਇਆ ਸੀ, ਇਹਦੇ 'ਚ ਵੀ ਨੋਰਮਲ ਆਇਆ, ਇਹ 'ਚ ਵੀ ਉਹਨਾਂ ਨੇ ਵੀ ਕਿਹਾ ਵੀ ਮੰਨਦਾ ਹੀ ਆ ਤੈਨੂੰ ਕੋਈ ਦਿਮਾਗ।
ਹਾਂ, ਮਨ ਦਾ ਰੋਗ ਆ। ਤੇ ਇਹ ਮੈਨੂੰ ਲੱਗਦਾ 32 ਹਸਪੀਟਲ ਦੀ ਦਵਾਈ ਆ।
ਇਹ ਹੁਣ ਮੈਂ ਵਾਹਿਗੁਰੂ ਜੀ ਗਈ ਸੀ, ਤੇ ਬਾਕੀ ਉਹ ਵਾਲੀਆ ਦੀਆਂ ਵੀ ਪਰਚੀਆਂ ਮੇਰੇ ਕੋਲ ਪਈਆਂ ਨੇ, ਉਹ ਮੈਂ ਹੁਣ ਨਹੀਂ ਹੈਗੀਆਂ ਮੇਰੇ ਕੋਲ, ਬਟ ਮੈਂ ਉਹ ਵੀ ਵਿਖਾ ਸਕਦੀ।
ਹਾਂ, ਹੂੰ,
ਪ੍ਰੂਫ ਮੇਰੇ ਕੋਲ ਜਿਹੜਾ ਮਰਜ਼ੀ, ਜਿਹੜਾ ਇਹ ਮੇਰੇ ਤੇ ਆਰੋਪ ਲਾਉਂਦੇ ਪਏ ਵੀ ਇਹ ਜਾਣ ਕੇ ਕਹਿੰਦੀ ਆ।
ਹਾਂ, ਨਹੀਂ, ਹਾਂ, ਇਹ ਤੁਸੀਂ ਵੇਖ ਸਕਦੇ ਹੋ ਕਿ ਭੈਣ ਜੀ ਦਵਾਈ ਤਾਂ ਲੈ ਰਹੇ ਨੇ, ਪ੍ਰੂਫ ਹੈਗੇ ਵੀ ਨੇ ਤੇ ਹੋਰ ਕਢਵਾ ਵੀ ਸਕਦੇ ਹਾਂ ਆਪਾਂ।
ਮੈਂ ਉਦੋਂ ਤੱਕ ਵੀ ਨਹੀਂ ਬੋਲੀ, ਮੇਰੇ 'ਚ ਹੈ ਨਹੀਂ ਸੀ ਮਤਲਬ। ਹੁਣ ਇਹ ਦੁਬਾਰਾ ਤੋਂ ਉਹ ਕਰਦੇ ਪਏ, ਮੈਂ ਲੋਕਾਂ ਦੇ ਕਈਆਂ ਦੇ ਵੀਡੀਓ ਥੱਲੇ ਕਮੈਂਟ ਪੜ੍ਹਦੀ ਹਾਂ ਤੇ ਕਈ ਕਹਿੰਦੇ ਨੇ ਕਿ ਸਾਡੇ ਨਾਲ ਐਵੇਂ ਹੋਇਆ, ਫਿਰ ਮੈਂ ਕਹਿੰਦੀ ਹਾਂ ਵੀ ਮੇਰੇ ਨਾਲ ਵੀ ਐਵੇਂ ਹੀ ਹੋਇਆ ਹਨਾ। ਤੇ ਮੈਂ ਨਹੀਂ ਚਾਹੁੰਦੀ ਵੀ ਹੋਰ ਵੀ ਸੰਗਤਾਂ ਨਾਲ ਐਵੇਂ ਹੋਵੇ, ਜਿਵੇਂ ਹੁਣ ਮੈਨੂੰ ਗਰੁੱਪ 'ਚੋਂ ਕੱਢ ਕੇ ਕਈਆਂ ਨੂੰ ਕਰਦੇ। ਬਾਕੀ ਹੁਣ ਇਹ ਜੁਗਤੀ ਜਿਹੜੀ ਲਵਾਉਂਦੇ ਪਏ ਨਾ, ਚਲੋ ਸੰਗਤ ਲਾਏ ਹਨਾ, ਹੁਣ ਸੰਗਤ ਆਪਣੇ ਆਪ ਸ਼ੌਂਕ ਨਾਲ ਹੁਣ ਤਾਂ ਲਾਉਂਦੀ ਪਈ ਨਾ, ਜਦੋਂ ਸੰਗਤ ਤੇ ਵਾਹਿਗੁਰੂ ਜੀ ਮੇਰੇ ਵਾਂਗੂ ਅਸਰ ਪਿਆ ਨਾ, ਸੰਗਤ ਖੁਦ ਆਪਣੇ ਆਪ ਨੂੰ ਪਤਾ ਲੱਗ ਜਾਏਗਾ।
ਅੱਛਾ, ਗੱਲ ਇਹ ਹੈ ਵਾਹਿਗੁਰੂ ਸੰਗਤ ਜੀ, ਤੁਸੀਂ ਰੱਬ ਰੂਪ ਹੋ। ਆਪਾਂ ਚੱਲਦੇ ਇੰਟਰਵਿਊ 'ਚ ਜਿਵੇਂ ਗੱਲ ਵਿਚਾਰਾਂ ਹੋ ਰਹੀਆਂ ਨੇ, ਚਲ ਤੁਹਾਡੇ ਨਾਲ ਵੀ ਇੱਕ ਥਾਟ ਸਾਂਝਾ ਕਰ ਰਿਹਾ। ਜੇ ਮੰਨ ਲਓ ਐਡੀ ਜਲਦੀ ਹੀ ਤੁਹਾਨੂੰ ਕਾਹਲ ਆ ਵੀ ਪਰਮਾਤਮਾ ਨੂੰ ਵੇਖ ਲਈਏ, ਪਾ ਲਈਏ ਜਾਂ ਕੁਛ ਵੀ ਕਰ ਲਈਏ, ਜੇ ਇੰਨੀ ਜਲਦੀ ਮਿਲਦਾ ਹੁੰਦਾ ਤਾਂ ਕੀ ਲੋੜ ਸੀ ਨੌਵੇਂ ਪਾਤਸ਼ਾਹ ਨੂੰ 26 ਸਾਲ ਭੋਰੇ 'ਚ ਬਹਿ ਕੇ ਤਪ ਕਰਨ ਦੀ?
ਬਿਲਕੁਲ ਬਿਲਕੁਲ।
ਕੀ ਲੋੜ ਸੀ ਗੁਰੂ ਅੰਗਦ ਦੇਵ ਜੀ ਨੂੰ ਦੂਜੀ ਪਾਤਸ਼ਾਹੀ ਨੂੰ ਇੰਨਾ ਚਿਰ ਸਿਮਰਨ ਕਰਨ ਦੀ, ਹੈ ਨਾ, ਸੰਗਤ ਕਰਨ ਦੀ, ਜਾਂ ਤੀਜੀ ਪਾਤਸ਼ਾਹੀ, ਚੌਥੀ ਪਾਤਸ਼ਾਹੀ ਕਿੰਨਾ ਕਿੰਨਾ ਤਪ ਕਰਿਆ ਉਹਨਾਂ ਨੇ, ਬਾਬਾ ਦੀਪ ਸਿੰਘ ਜੀ ਨੇ ਕਿੰਨਾ ਕਿੰਨਾ ਸਮਾਂ, ਹੈ ਨਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਸੋ ਇਹ ਵਾਹਿਗੁਰੂ ਇਹ ਤਾਂ ਕਹਿੰਦੇ ਨਾ ਵੀ ਕਈ ਜਨਮ ਵੀ ਲੱਗ ਜਾਣ ਨਾ, ਤਾਂ ਵੀ ਤੁਸੀਂ ਕਹੋ ਵੀ ਤੁਸੀਂ ਵਡਭਾਗੀ ਹੋ ਜੇ ਤੁਹਾਨੂੰ ਕੋਈ ਥੋੜ੍ਹੀ ਬਹੁਤੀ ਝਲਕ ਪਰਮਾਤਮਾ ਦੀ ਮਿਲ ਜੇ।
ਹਾਂਜੀ। ਹੁਣ ਇਹਨਾਂ ਦੇ ਵਾਹਿਗੁਰੂ ਜੀ ਕਈ ਗੁਰਮੁਖ ਕਹਿੰਦੇ ਪਏ ਨੇ ਵੀ ਹਨਾ ਅਸੀਂ ਤੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਨੂੰ ਇੰਨਾ ਚਿਰ ਹੋ ਗਿਆ ਆ, ਤੇ ਵਾਹਿਗੁਰੂ ਜੀ ਅਸੀਂ ਅਹਿਸਾਨ ਕਰਦੇ ਪਏ ਹਾਂ ਵਾਹਿਗੁਰੂ ਨੂੰ, ਜਿਹਨੇ ਸਾਨੂੰ ਸਰੀਰ ਦਿੱਤਾ ਆ, ਜੇ ਅਸੀਂ ਉਹਦਾ ਨਾਮ ਲੈਂਦੇ ਪਏ, ਜੋ ਵੀ ਗੁਰਬਾਣੀ 'ਚ ਦਰਜ ਹੈ ਅੱਲਾ ਰਾਮ ਵਾਹਿਗੁਰੂ, ਇੱਕ ਪਾਸੇ ਜਪ ਲਿਆ, ਦੂਜੇ ਪਾਸੇ ਹਉਮੈ ਵੀ ਮੈਂ ਤਾਂ ਇੰਨਾ ਚਿਰ ਹੋ ਗਿਆ ਜਪਦਿਆਂ, ਉਦੋਂ ਦਾ ਤੇ ਮੈਨੂੰ ਮਿਲਿਆ ਨਹੀਂ।
ਹੂੰ।
ਕੀ ਅਹਿਸਾਨ ਕਰਤਾ ਸੀ ਵਾਹਿਗੁਰੂ ਦਾ ਹੀ ਨਾਮ, ਉਹਦੇ ਹੀ ਸਰੀਰ ਦੁਆਰਾ ਅਸੀਂ ਉਹਦਾ ਹੀ ਨਾਮ ਜਪ ਕੇ ਉਹਨੂੰ ਕੀ ਕਰਦੇ ਪਏ ਹਾਂ, ਇਹ ਤਾਂ ਹਉਮੈ ਆ ਗਈ ਨਾ।
ਹਾਂ, ਨਹੀਂ ਉਹ ਕਹਿੰਦੇ ਵੀ ਨਾ ਵੀ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਹਉਮੈ ਤਾਂ ਖੋਣੀ ਹੈ ਨਾ ਵਾਹਿਗੁਰੂ।
ਹਉਮੈ ਖੋਈ ਖੋਣੀ ਹੈ ਤੇ
ਅਤੇ ਆਪਾਂ ਜੇ ਮੰਨ ਲਾ ਕਿਸੇ 'ਤੇ ਗਲਤ ਬੋਲਦੇ ਹਾਂ ਤਾਂ ਇਟ ਮੀਨ ਸਾਡੇ ਅੰਦਰ ਕਿਤੇ ਨਾ ਕਿਤੇ ਹਉਮੈ ਬੋਲ ਰਹੀ ਆ।
ਹਾਂਜੀ ਹੈਗੀ ਆ।
ਜਿਹੜੇ ਸਾਧੂ ਹੁੰਦੇ ਨੇ ਨਾ, ਜੇ ਤੁਸੀਂ ਦਾਅਵਾ ਕਰਦੇ ਹੋ ਤੁਸੀਂ ਪੂਰਨ ਹੋ ਮਹਾਂਪੁਰਸ਼ੋ, ਗੱਲ ਇਹ ਆ ਵੀ ਉਹ ਤਾਂ ਬਖਸ਼ੰਦ ਹੁੰਦੇ ਨੇ। ਫਿਰ ਤੁਹਾਨੂੰ ਵੀ ਵਾਹਿਗੁਰੂ ਚੱਲ ਸਾਨੂੰ ਨਾਦਾਨ ਸਮਝ ਕੇ ਬਖਸ਼ ਦੇਣਾ ਚਾਹੀਦਾ ਸੀ ਜੇ ਆਪਾਂ ਗੱਲ ਕਰੀਏ, ਪਰ ਤੁਸੀਂ ਤਾਂ ਵਾਹਿਗੁਰੂ ਬਹੁਤ ਜ਼ਿਆਦਾ ਬੋਲਿਆ ਹੈ ਨਾ। ਚਲੋ ਫਿਰ ਵੀ ਆਪਾਂ ਤਾਂ ਬੱਚੇ ਹਾਂ, ਚਲੋ ਕੋਈ ਗੱਲ ਨਹੀਂ, ਸੰਗਤ ਵੀ ਵੇਖਦੀ ਹੈ ਸਾਰਾ ਕੁਛ। ਪਰਮਾਤਮਾ ਸਾਨੂੰ ਵੀ ਸਮੱਤ ਬਖਸ਼ੇ, ਪਰਮਾਤਮਾ ਸਭ ਨੂੰ ਸਮੱਤ ਬਖਸ਼ੇ, ਕਿ ਨਹੀਂ ਜੀ?
ਬਿਲਕੁਲ ਵਾਹਿਗੁਰੂ ਜੀ, ਅਸੀਂ ਨਹੀਂ ਚਾਹੁੰਦੇ, ਮੈਂ ਤਾਂ ਨਹੀਂ ਚਾਹੁੰਦੀ ਕਿ ਕੋਈ ਕੰਟਰੋਵਰਸੀ ਹੋਵੇ, ਕਿਉਂਕਿ ਇਹ ਵੀ ਸਾਧੂ ਨੇ ਹਨਾ, ਇਹ ਚੰਗਾ ਨਹੀਂ ਲੱਗਦਾ ਜਿਵੇਂ ਦੇ ਬਚਨ ਬੋਲਦੇ ਨੇ ਫਿਰ ਆ ਕੇ ਹਨਾ, ਤੇ ਇੱਕ ਅਣਜਾਣ ਨੂੰ ਜਿਹਨੂੰ ਪਤਾ ਵੀ ਨਹੀਂ ਹੈਗਾ, ਇਹ ਉਹਨਾਂ ਤੇ ਵੀ ਆਰੋਪ ਲਾਤੇ।
ਹੂੰ। ਹਾਂ।
ਉਹ ਮੇਰਾ ਕਰਕੇ ਮੈਨੂੰ ਕਹਿ ਲੈਂਦੇ ਕੁਛ ਕਹਿਣਾ ਸੀ, ਬਟ ਜਿਨ੍ਹਾਂ ਨੂੰ ਪਤਾ ਹੀ ਨਹੀਂ ਹਨਾ, ਇਹ ਉਹਨਾਂ ਨੂੰ ਚੈਲੰਜ ਕਰਦੇ ਪਏ ਨੇ ਆਪਣੇ ਕੋਲੋਂ ਹੀ।
ਹਾਂ।
ਜਾਂ ਤਾਂ ਇਹਨਾਂ ਨੂੰ ਹੋਵੇ ਵੀ ਉਹਨਾਂ ਨੇ ਕਿਹਾ ਆ, ਜੇ ਇੱਕ ਮੰਨਿਆ ਇਹਨਾਂ ਦੀ ਕੋਈ ਵਿਧੀ ਜੁਗਤੀ ਹੈ, ਇਹ ਕਰ ਸਕਦੇ, ਬਟ ਇਹ ਦੂਸਰਿਆਂ ਨੂੰ ਚੈਲੰਜ ਕਰਦੇ ਪਏ ਵੀ ਅਸੀਂ ਹੀ ਕਰ ਸਕਦੇ।
ਹਾਂ। ਹਾਂ।
ਫਿਰ ਇਹ ਗੁਰਬਾਣੀ ਯੂਜ਼ ਵੀ ਕਰਦੇ ਪਏ ਨੇ ਹਨਾ, ਗੁਰਬਾਣੀ ਨੂੰ ਉਲਟ ਵੀ ਕਹੀ ਜਾਂਦੇ ਵੀ ਗੁਰਬਾਣੀ ਨੂੰ ਮੰਨਣਾ ਵੀ ਨਹੀਂਗਾ, ਗੁਰਬਾਣੀ ਯੂਜ਼ ਵੀ ਕਰੀ ਜਾਂਦੇ ਆ, ਗੁਰਬਾਣੀ ਪੜ੍ਹਨੀ ਨਹੀਂ, ਇੰਨੇ ਇੰਨੇ ਪਾਠ।
ਨਹੀਂ।
ਉਹ ਇੱਕ ਇਹਨਾਂ ਦੇ ਫੌਜੀ ਨੇ ਕੀਤੀ ਸੀ ਵੀਡੀਓ, ਹੁਣ ਉਹਨਾਂ ਦਾ ਨਾਮ ਆ ਜਾਏਗਾ, ਫਿਰ ਉਹ ਆ ਜਾਏਗਾ ਮੇਰੇ ਨਾਲ ਕੰਟਰੋਵਰਸੀ ਕਰਨ।
ਹਾਂ। ਨਹੀਂ ਨਹੀਂ, ਤੁਸੀਂ ਚਲੋ ਕੋਈ ਨਾ।
ਮੈਂ ਨਹੀਂ ਚਾਹੁੰਦੀ ਕਿ ਕਿਸੇ ਨਾਲ ਕੰਟਰੋਵਰਸੀ।
ਕੀ ਕਿਹਾ ਸੀ ਵੈਸੇ ਵੀਡੀਓ 'ਚ?
ਉਹਨਾਂ ਨੇ ਵੀ ਕਿਹਾ ਸੀ ਕਿ ਮੈਨੂੰ ਇੰਨਾ ਚਿਰ ਹੋ ਗਿਆ ਬਾਣੀ ਪੜ੍ਹੀ ਆ, ਕੁਛ ਨਹੀਂ ਮਿਲਿਆ ਹਨਾ, ਤੇ ਵਾਹਿਗੁਰੂ ਗੁਰੂ ਮੰਤਰ ਦਾ ਕੀਤਾ ਆ, ਕੁਛ ਨਹੀਂ ਮਿਲਿਆ ਹੈਗਾ, ਤੇ ਗੁਰਬਾਣੀ ਮੈਂ ਸਮਝ ਕੇ ਪੜ੍ਹੀ, ਇਹਨਾਂ ਦੇ ਦੁਆਰਾ ਸਮਝ ਕੇ ਇਹਨੇ ਪੜ੍ਹੀ ਆ, ਤਾਂ ਫਿਰ ਉਹਨੇ ਧਿਆਨ ਲਾਇਆ ਤੇ ਫਿਰ ਉਹਨੂੰ ਉਹ ਹੋ ਗਿਆ ਹਨਾ। ਬਟ ਇਹ ਵਾਹਿਗੁਰੂ ਜੀ, ਮੈਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਨੂੰ ਹੀ ਕਮਾਵਾਂਗੀ। ਹਾਂ, ਮੇਰੇ ਤੋਂ ਭੁੱਲ ਹੋ ਗਈ, ਮੈਂ ਸਿੱਧਾ ਹਨਾ ਲਾਲਚ ਕੀਤਾ, ਸਿੱਧਾ ਪਾਉਣ ਦਾ ਫਟਾਫਟ ਕਾਹਲ ਕਰਕੇ।
ਹਾਂ, ਧਿਆਨ ਧਿਆਨ ਲਾਇਆ, ਕੋਈ ਗੱਲ ਨਹੀਂ ਵਾਹਿਗੁਰੂ।
ਹਾਂਜੀ, ਉਹ ਵੀ ਇਹਨਾਂ ਨੇ ਮੈਨੂੰ ਗਰੁੱਪ ਚੋਂ ਕੱਢਿਆ ਸੀਗਾ ਆਪ ਹੀ ਖੁਦ ਹੀ ਮੈਂ ਭਟਕ ਗਈ।
ਅੱਛਾ,
ਚਲੋ।
ਮੈਂ ਨਾ ਇੱਕ ਗੱਲ ਹੋਰ ਵੀ ਇੱਥੇ ਸੰਗਤ ਨੂੰ ਦੱਸ ਦੇਵਾਂ ਕਿ ਮੈਨੂੰ ਖੁਦ ਨੂੰ ਵੀ 8-9 ਮਹੀਨੇ ਪਹਿਲਾਂ ਕਾਲ ਆਈ ਸੀਗੀ ਕਿਸੇ ਦੀ, ਇੰਨੀ ਦੀ ਸੰਗਤ 'ਚੋਂ ਹੀ ਸੀਗੇ, ਅਤੇ ਮੈਨੂੰ ਕਹਿੰਦੇ ਇੱਦਾਂ ਕਰਕੇ ਬਾਬਾ ਜੀ ਦਾ ਇੰਟਰਵਿਊ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਮੈਂ ਉਦੋਂ ਬਿਜੀ ਸੀ ਥੋੜ੍ਹਾ ਜਿਹਾ। ਫਿਰ ਮੈਨੂੰ ਕਹਿੰਦੇ ਤੁਸੀਂ ਆਪਦਾ ਨਾ ਐਡਰੈਸ ਦਿਓ, ਤੁਹਾਡੇ ਕੋਲ ਬੰਦੇ ਆਉਣਗੇ।
ਹਾਂਜੀ।
ਹੁਣ ਮੈਨੂੰ ਨਹੀਂ ਪਤਾ ਬੰਦੇ ਕਾਹਤੋਂ ਆਉਣਗੇ, ਮੈਨੂੰ ਥੋੜ੍ਹਾ ਜਿਹਾ ਅਜੀਬ ਲੱਗਿਆ ਵੀ ਬੰਦਿਆਂ ਨੇ ਮੇਰੇ ਕੋਲ ਆ ਕੇ ਕੀ ਕਰਨਾ। ਜੇ ਗੱਲ ਕਰਨੀ ਆਪਾਂ ਫੋਨ 'ਤੇ ਗੱਲ ਕਰਦੇ ਹਾਂ, ਮੈਨੂੰ ਲੱਗੂਗਾ ਵੀ ਆਪਾਂ ਨੂੰ ਕਰਨਾ ਚਾਹੀਦਾ, ਆਪਾਂ ਕਰ ਲਾਂਗੇ ਇੰਟਰਵਿਊ।
ਹਾਂਜੀ। ਹਾਂਜੀ। ਬਿਲਕੁਲ।
ਪਰ ਉਹ ਫਿਰ ਉਹ ਵਿੱਚੇ ਜਿਹੀ ਰਹਿ ਗਿਆ ਸੀ, ਮੈਂ ਕਰਿਆ ਨਹੀਂ। ਮੈਨੂੰ ਅਜੀਬ ਜਿਹਾ ਲੱਗਿਆ ਜਦੋਂ ਉਹਨਾਂ ਦਾ ਬਿਹੇਵੀਅਰ, ਸੋ ਤਾਂ ਕਰਕੇ ਹੋ ਨਹੀਂ ਪਾਇਆ ਸੀ।
ਹਾਂਜੀ।
ਫਿਰ ਇੱਕ ਹੋਰ TV 'ਤੇ ਕਰਿਆ ਹੈ ਨਾ, ਜਿੱਥੇ ਕਿਰਤ ਦਾ ਗੱਲ ਕਰ ਰਹੇ ਨੇ।
ਹਾਂਜੀ।
ਹੁਣ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੀ ਮੈਂ ਪਿਛਲੀ ਵੀਡੀਓ 'ਚ ਗੱਲ ਕਰੀ ਸੀ ਕਿ ਕਿਰਤ ਕਰਨ ਅਤੇ ਨਾਮ ਜਪਣ ਅਤੇ ਵੰਡ ਕੇ ਛਕਣ ਦੀ ਗੱਲ ਕਰਦੇ ਨੇ ਸੱਚੇ ਪਾਤਸ਼ਾਹ। ਕੀ ਇਹ ਕਹਿੰਦੇ ਵੀ ਜਿਹੜਾ ਪੱਤਰਕਾਰ ਆ ਇਹ ਕਿਰਤ ਨਹੀਂ ਕਰਦਾ। ਵਾਹਿਗੁਰੂ ਮੈਨੂੰ ਇਹ ਦੱਸੋ, ਕੀ ਖੇਤੀ ਕਰਨਾ ਹੀ ਕਿਰਤ ਹੁੰਦਾ? ਕਿਰਤ ਕਰਨਾ ਹੁੰਦਾ? ਕਿਰਤ ਤਾਂ ਕੋਈ ਵੀ ਹੈ ਜਿਹੜੀ ਤੁਸੀਂ ਮਿਹਨਤ ਕਰ ਰਹੇ ਹੋ ਹੱਥਾਂ ਨੌਂ ਪੈਰਾਂ ਦੀ, ਠੀਕ ਹੈ। ਆਹ ਜਿਹੜਾ ਮੇਰਾ ਕੈਮਰੇ 'ਤੇ ਮੈਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਇਸ ਮੀਡੀਆ ਲਾਈਨ ਦੇ ਵਿੱਚ। ਇਹ ਤੋਂ ਪਹਿਲਾਂ ਮੇਰਾ ਬੈਕਗਰਾਉਂਡ ਹਿਸਟਰੀ ਕੀ ਹੈ ਤੁਹਾਨੂੰ ਨਹੀਂ ਪਤਾ ਨਾ। ਮੈਂ ਇਸ ਰੂਪ 'ਚ ਹੁਣ, ਪਹਿਲਾਂ ਕੀ ਸੀ, ਕਿੱਥੋਂ ਕਿਵੇਂ ਕਿਵੇਂ ਆਇਆ, ਤੁਹਾਨੂੰ ਨਹੀਂ ਪਤਾ ਨਾ ਵਾਹਿਗੁਰੂ। ਤੁਸੀਂ ਫਿਰ ਬਿਨਾਂ ਜਾਣੇ ਹੀ ਬੋਲ ਰਹੇ ਹੋ, ਨਾਲੇ ਉਹਨਾਂ ਭਾਈ ਸਾਹਿਬ ਬਾਰੇ ਵੀ ਬਿਨਾਂ ਜਾਣੇ ਸੱਚ ਨੂੰ ਪਤਾ ਕਰੇ ਸਿੱਧਾ ਆਰੋਪ ਲਾ ਰਹੇ ਹੋ, ਤਾਂ ਵਾਹਿਗੁਰੂ ਇਹ ਗਲਤ ਗੱਲ ਆ, ਠੀਕ ਹੈ ਜੀ। ਤੁਸੀਂ ਇੱਕ ਵਾਰੀ ਫੋਨ ਕਰ ਲੈਂਦੇ, ਪੁੱਛ ਲੈਂਦੇ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਕਹਿੰਦੇ, ਆਪਾਂ ਤਾਂ ਵੈਸੇ ਵੀ ਨਾਮ ਕੱਟ ਹੀ ਦਿੱਤਾ ਸੀ ਤੁਹਾਡੀ ਵੀਡੀਓ ਦੇ ਵਿੱਚੋਂ, ਉਹਦੇ ਚੋਂ ਵੀ ਚਲੋ ਮਹਾਂਪੁਰਸ਼ਾਂ ਦਾ ਨਾਮ ਕਾਹਨੂੰ ਲੈਣਾ ਗਾ ਜੇ ਉਹਨਾਂ ਨੂੰ ਬੁਰਾ ਲੱਗਿਆ ਤਾਂ। ਤੇ ਦੂਜੀ ਗੱਲ ਇਹ ਆ, ਇਹ ਵੀ ਕਿਰਤ ਆ ਮੇਰੀ ਜਿਹੜੀ ਮੈਂ ਕਰ ਰਿਹਾ ਹੈਗਾ ਗਾ। ਜੇ ਖੇਤੀ ਦੀ ਗੱਲ ਕਰੂੰ ਤਾਂ ਸਾਡਾ ਸਾਰਾ ਟੱਬਰ ਖੇਤੀ ਵੀ ਕਰਦਾ ਵਾਹਿਗੁਰੂ। ਮੈਂ ਬਾਹਰ ਰਹਿੰਦਾ, ਚਲੋ ਜਦੋਂ ਪਿੰਡ ਜਾਂਦਾ ਉਦੋਂ ਉਹ ਵੀ ਕੰਮ ਕਰਾਈਦਾ ਨਾਲ ਉਹਨਾਂ ਦੇ, ਠੀਕ ਹੈ ਵਾਹਿਗੁਰੂ। ਇਹ ਨਹੀਂ ਸਮਝੀਦਾ ਹੁੰਦਾ ਕਿ ਤੁਸੀਂ ਇਕੱਲੇ ਹੀ ਕਰ ਰਹੇ ਹੋ, ਠੀਕ ਹੈ। ਤੁਸੀਂ ਇਹ ਸਾਰਾ ਸੰਸਾਰ ਹੀ ਕਿਰਤ ਕਰਦਾ, ਕਿਰਤ ਤਾਂ ਪਸ਼ੂ ਪੰਛੀ ਵੀ ਕਰਦੇ ਆ ਵਾਹਿਗੁਰੂ, ਪਰ ਕਿਰਤ ਤੋਂ ਨਾ ਉਹ ਕਹਿੰਦੇ ਨਾ ਕਰਮੀ ਸਹਿਜ ਨਾ ਉਪਜੇ, ਬਿਨ ਸਹਿਜੇ ਸੰਸਾ ਨਾ ਜਾਏ। ਕਰਮ ਕਰਨ ਦੇ ਨਾਲ ਸਹਿਜ ਨਹੀਂ ਉਪਜਦਾ ਤੇ ਬਿਨਾਂ ਸਹਿਜ ਤੋਂ ਸੰਸੇ ਨਹੀਂ ਜਾਂਦੇ। ਸਹਿਜ ਕਾਹਦੇ ਨਾਲ ਉਪਜਦਾ? ਜਦੋਂ ਆਪਾਂ ਪਰਮਾਤਮਾ ਦੀ ਭਗਤੀ ਕਰਦੇ ਹਾਂ, ਮਨ ਨਿਰਮਲ ਹੁੰਦਾ, ਜਦੋਂ ਇਹ 9 ਦੁਆਰਾਂ ਤੋਂ ਉੱਪਰ ਉੱਠਦੇ ਹਾਂ, ਠੀਕ ਹੈ ਜੀ। 10ਵੇਂ ਦੁਆਰ ਦੀ ਗੱਲ ਕਰਦੇ ਆ ਨਾ, ਉੱਥੇ ਅਣਹਦ ਸ਼ਬਦ ਵਜੇ ਦਿਨ ਰਾਤੀ, ਉਹ ਗੁਰੂ ਦੀ ਮੱਤ ਲੈ ਕੇ ਉਹਨੂੰ ਸੁਣਨਾ ਹੈਗਾ। ਆਪਾਂ ਸ਼ਬਦ ਗੁਰੂ ਦੇ ਦੁਆਰਾ ਪਰਮਾਤਮਾ ਦੇ ਸਨਮੁਖ ਹੋਣਾ, ਗੱਲ ਇਹ ਆ। ਭੈਣ ਜੀ ਤੁਸੀਂ ਸਾਨੂੰ ਫੇਰ ਵਕਤ ਦਿੱਤਾ, ਸਮਾਂ ਦਿੱਤਾ ਤੇ ਤੁਹਾਡਾ ਬਹੁਤ ਬਹੁਤ।
ਹਾਂਜੀ, ਇੱਕ ਵਾਹਿਗੁਰੂ ਜੀ, ਇਹਨਾਂ ਨੇ ਹਨਾ ਕਿਹਾ ਕਿ ਬੀਬੀ ਨੇ ਪੈਸੇ ਵੀ ਲਏ ਹੋ ਸਕਦੇ ਜਾਂ ਇਹਦੇ ਪਿੱਛੇ ਹੋਰ ਵੀ ਕੋਈ ਕਾਰਨ ਹੋ ਸਕਦਾ। ਐਡੇ ਪੂਰਨ ਸਾਧੂ ਹੋ ਕੇ ਐਵੇਂ ਦੇ ਬਚਨ ਬਿਨਾਂ ਜਾਣੇ ਪਛਾਣੇ ਹਨਾ ਐਡਾ ਆਰੋਪ ਲਾਉਂਦੇ ਪਏ। ਇਸੇ ਕਰਕੇ ਮੈਂ ਉਹ ਕਲੀਅਰ ਕਰਨ ਆਈ, ਨਹੀਂ ਤਾਂ ਮੈਨੂੰ ਇਹਨਾਂ ਦੀ ਕੋਈ ਕੰਟਰੋਵਰਸੀ ਨਹੀਂ ਮੈਂ ਇਹਨਾਂ ਨਾਲ ਕਰਨਾ ਚਾਹੁੰਦੀ ਹਨਾ।
ਹੂੰ
ਜਿਵੇਂ ਇਹ ਧਿਆਨ ਲਵਾਉਂਦੇ ਨੇ, ਜੋ ਕਰਦੇ ਨੇ ਆਪਦਾ ਕਰਨ, ਸੰਗਤ ਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਜਦੋਂ ਮੇਰੇ ਵਾਂਗੂ ਸੰਗਤ ਨਾ ਹੋਇਆ, ਉਹ ਤਾਂ ਅਕਾਲ ਪੁਰਖ ਆਪ ਹੀ ਜਣਾ ਦੇਣਗੇ, ਸੰਗਤ ਰੱਬ ਰੂਪ ਏ।
ਹੂੰ
ਤੇ ਬਟ ਐਡਾ ਵੱਡਾ ਇਹਨਾਂ ਨੇ ਆਰੋਪ ਲਾਇਆ ਕਿ ਮੈਂ ਪੈਸੇ ਲਏ ਹੋਣਗੇ ਹਨਾ। ਮੈਂ ਉਹ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਫੇਰ ਇੱਕ ਵਾਰੀ ਕਹਿੰਦੀ ਹਾਂ ਹਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਾਜ਼ੂਰੀ 'ਚ ਜਾ ਕੇ ਵੀ ਮੈਂ ਇਹ ਗੱਲ ਕਹਾਂਗੀ ਕਿ ਮੈਨੂੰ ਨਾ ਤਾਂ ਕਿਸੇ ਨੇ ਉਕਸਾਇਆ, ਨਾ ਮੈਂ ਕਿਸੇ ਤੋਂ ਪੈਸੇ ਲਏ ਆ ਤੇ ਨਾ ਹੀ ਕਿਸੇ ਸਾਧੂ ਨੂੰ ਮੇਰਾ ਕਰਕੇ ਕਿਸੇ ਨੂੰ ਵੀ ਹਨਾ ਇਹ ਨਜਾਇਜ਼ ਹੀ ਉਹ ਕਰਨ, ਜਿਨ੍ਹਾਂ ਦਾ ਵੀ ਮੈਂ ਨਾਮ ਲੈਤਾ।
ਹੂੰ ਹੂੰ
ਤੇ ਇਹਨਾਂ ਨੇ ਹਰ ਕਿਸੇ ਨੂੰ ਪ੍ਰੋਪੋਗੰਡਾ ਇਹ ਵੋ, ਇਹਨਾਂ ਦੇ ਮਨ ਦੇ ਵਿਚਾਰ ਬਹੁਤ ਫੁਰਨੇ ਵਧੇ ਪਏ ਨੇ ਭਾਈ ਸਾਹਿਬ ਜੀ ਦੇ, ਤੇ ਆਪਣੇ ਕੋਲੋਂ ਹੀ ਇਹਨਾਂ ਨੇ ਇੰਨਾ ਕੁਛ ਬਿਨਾਂ ਸੋਚੇ ਸਮਝੇ ਕਿਸੇ ਤੇ ਆਰੋਪ ਲਾ ਦਿੱਤਾ।
ਠੀਕ ਹੈ ਵਾਹਿਗੁਰੂ ਜੀ, ਤੁਸੀਂ ਸਾਨੂੰ ਵਕਤ ਦਿੱਤਾ, ਸਮਾਂ ਦਿੱਤਾ, ਦੁਬਾਰਾ ਤੁਸੀਂ ਇੰਨੀ ਕੁ ਹਿੰਮਤ ਜੁਟਾਈ ਕਿ ਸੱਚ ਨੂੰ ਸਾਹਮਣੇ ਬਿਆਨ ਕਰਨ ਦੀ ਹੌਸਲਾ ਵਿਖਾਇਆ।
ਹਾਂਜੀ,
ਤੁਹਾਡਾ ਆਉਣ 'ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰੀ ਸਾਧ ਸੰਗਤ ਜੀ, ਇਹ ਵੀਡੀਓ ਵੈਸੇ ਮੈਂ ਤਾਂ ਚਾਹੁੰਦਾ ਨਹੀਂ ਸੀ ਕਰਨੀ, ਪਰ ਫਿਰ ਵੀ ਇੱਕ ਕਲੈਰਿਟੀ ਤਾਂ ਦੇਣੀ ਬਣਦੀ ਸੀ, ਕਿਉਂਕਿ ਕਿਤੇ ਨਾ ਕਿਤੇ ਜੇ ਸਾਡੇ ਕਰਕੇ ਕਿਸੇ 'ਤੇ ਦੋਸ਼ ਲਾਏ ਜਾਣ ਤਾਂ ਅਸੀਂ ਵੀ ਉਹਦੇ ਭਾਗੀਦਾਰ ਬਣ ਜਾਂਦੇ ਹਾਂ, ਠੀਕ ਹੈ ਜੀ। ਹੁਣ ਇਹਨਾਂ ਨੂੰ ਕੋਈ ਪ੍ਰੋਬਲਮ ਸੀ, ਉਹਦੇ ਬਾਰੇ ਆਪਾਂ ਵੀਡੀਓ ਕਰਤੀ, ਅੱਗੋਂ ਗਾਂਹ ਉਸ ਪ੍ਰੋਬਲਮ ਦਾ ਸੋਲਿਊਸ਼ਨ ਦੇਣ ਦੀ ਬਜਾਏ, ਆਪਣੀ ਸਫਾਈ ਦੇਣ ਦੀ ਬਜਾਏ ਆਪਾਂ ਦੂਜਿਆਂ 'ਤੇ ਤੋਹਮਤਾਂ ਮੜ੍ਹਤੀਆਂ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਲੱਗਿਆ ਵੀ ਆਪਾਂ ਗੱਲ ਨੂੰ ਸੱਚ ਕੀਤਾ ਜਾਵੇ। ਬਾਕੀ ਹੁਣ ਵੀ ਸਾਡਾ ਉਹਨਾਂ ਦੇ ਨਾਲ ਕੋਈ ਵੈਰ ਵਿਰੋਧ ਨਹੀਂ, ਉਹ ਆਪਦਾ ਕਰ ਰਹੇ ਨੇ, ਕਰਨ, ਠੀਕ ਹੈ ਜੀ। ਪਰ ਸੰਗਤ ਰੱਬ ਰੂਪ ਆ, ਉਹ ਸਮਝ ਲਏਗੀ, ਉਹ ਜਾਣ ਲਏਗੀ ਵੀ ਕਿਹੜੀ ਗੱਲ ਸਹੀ ਆ, ਕਿਹੜੀ ਗੱਲ ਕੀ ਆ।
ਆਪ
ਕਿਵੇਂ ਲੱਗਿਆ ਪ੍ਰੋਗਰਾਮ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਵੀ ਆ ਵੀ ਇਸ ਤੋਂ ਬਾਅਦ ਆਪਾਂ ਹੋਰ ਕੋਈ ਵੀਡੀਓ ਉਹਨਾਂ ਬਾਰੇ ਨਹੀਂ ਕਰਾਂਗੇ। ਹਾਂ, ਜਿਹੜੇ ਉਹਨਾਂ ਨੇ ਇੱਕ ਦੋ ਸਵਾਲ ਕਰੇ ਨੇ ਨਾ, ਜਿਹੜੇ ਆਪਣੇ ਗੁਰੂ 'ਤੇ ਵੀ ਚੱਕੇ ਨੇ ਜਾਂ ਉਹ ਸੰਸਥਾ 'ਤੇ ਵੀ ਚੱਕੇ ਨੇ, ਤਾਂ ਉਹਦੇ ਬਾਰੇ ਸ਼ਾਇਦ ਇੱਕ ਦੋ ਗੱਲਾਂ ਕਰਾਂ, ਜਾਂ ਇਹ ਧਿਆਨ ਦੀ ਵਿਧੀ ਬਾਰੇ ਥੋੜ੍ਹਾ ਬਹੁਤਾ ਤਰਾਟਕ ਕੀ ਹੁੰਦਾ ਇਹਦੇ ਬਾਰੇ ਮੈਂ ਅਗਲੀ ਵੀਡੀਓ ਦੇ ਵਿੱਚ ਵੈਸੇ ਥੋੜ੍ਹਾ ਬਹੁਤਾ ਦੱਸਿਆ, ਇਹ 'ਤੇ ਮੈਂ ਡੈਡੀਕੇਟਲੀ ਇੱਕ ਅੱਧੀ ਵੀਡੀਓ ਵੀ ਬਣਾਊਂਗਾ, ਠੀਕ ਹੈ ਵਾਹਿਗੁਰੂ। ਬਾਕੀ ਆਪਣਾ ਉਹਨਾਂ ਨਾਲ ਕੋਈ ਉੱਦਾਂ ਦਾ ਹੈ ਨਹੀਂ ਗਾ, ਠੀਕ ਹੈ। ਜੇ ਉਹ ਹੁਣ ਅੱਗੇ ਹੋਰ ਕੰਟਰੋਵਰਸੀ ਕਰਦੇ ਨੇ ਤਾਂ ਉਹ ਉਹਨਾਂ ਦੀ ਮਰਜ਼ੀ ਆ। ਪਰਮਾਤਮਾ ਸਭ ਨੂੰ ਸੁਮੱਤ ਬਖਸ਼ੇ, ਸਾਨੂੰ ਵੀ, ਉਹਨਾਂ ਨੂੰ ਵੀ, ਸਾਰਿਆਂ ਨੂੰ, ਠੀਕ ਹੈ ਜੀ। ਬਾਕੀ ਆਪਣਾ ਰੱਖੋ ਖਿਆਲ, ਜੁੜੇ ਰਹੋ ਉਸ ਇੱਕ ਦੇ ਨਾਲ, ਅਤੇ ਮੇਨ ਕੰਮ ਵੀ ਇਹੀ ਹੈ ਕਿ ਉਸ ਇੱਕ ਦੇ ਨਾਲ ਹੀ ਜੁੜਨਾ, ਨਾ ਕਿਸੇ ਸਰੀਰ ਨਾਲ ਜੁੜਨਾ, ਨਾ ਕਿਸੇ ਜਗ੍ਹਾ ਨਾਲ ਜੁੜਨਾ, ਨਾ ਕਿਸੇ ਸਥਾਨ ਨਾਲ ਜੁੜਨਾ। ਪਰਮਾਤਮਾ ਸਭ ਨੂੰ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।